ਸਨੀ।
ਅੱਛਾ, ਕਿੱਦਾਂ ਯਾਰੀ ਕਿੱਦਾਂ ਪਈ ਉਹਨਾਂ ਨਾਲ?
ਹਾਂਜੀ ਹਾਂਜੀ। ਯਾਰ ਇਹ ਇੱਦਾਂ ਜਿਵੇਂ ਬਸ ਉੱਦਾਂ ਹੀ ਮਿਲੇ ਸੀਗੇ ਮੈਂ ਸਬਜ਼ੀ ਮੰਡੀ ਦੇ ਵਿੱਚ, ਤੇ ਜਿਹੜੀ ਕੁੜੀ ਵਿੱਚ ਉਹ ਸੀ ਉਹਦੇ ਵਿੱਚ ਮੈਂ।
ਤੇ ਫਿਰ ਕੁੜੀ ਕਿੱਥੇ ਗਈ?
ਕੁੜੀ ਸੈੱਟ ਹੋਈ ਨਹੀਂ, ਮੁੰਡਾ ਸੈੱਟ ਹੋ ਗਿਆ। ਹੁਣ ਵੀ ਮੈਂ ਰੀਲਾਂ ਬਣਾਉਂਦਾ ਨਾ, ਜਦੋਂ ਮੈਂ ਵਿਹਲਾ ਆਵਾਂ ਮੈਂ ਜੋਮੈਟੋ ਦਾ ਗੇੜਾ ਲਾ ਦਿੰਦਾ।
ਤੁਹਾਨੂੰ ਵੀ ਬਹੁਤ ਨੈਗੇਟਿਵ ਕਮੈਂਟ ਆਉਂਦੇ ਹੋਣੇ।
ਨਹੀਂ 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 ਨਹੀਂ, ਵੀ ਭੈਣ ਛੋਟੀ ਹੋਵੇ ਚਾਹੇ ਵੱਡੀ, ਭਰਾਵਾਂ ਦੀ ਸ਼ਾਨ ਹੁੰਦੀ ਆ।
ਤੇ ਉਹ ਸ਼ਾਨ ਆ ਤੁਹਾਡੇ ਘਰ ਦੀ, ਕੀ ਬਾਤ।
ਜਦੋਂ ਨਾ ਮੈਂ ਰੀਲਾਂ ਬਣਾਉਣੀਆਂ ਸਟਾਰਟ ਕੀਤੀਆਂ ਪਲੱਸ ਟੂ ਤੋਂ ਬਾਅਦ, ਅਤੇ ਉਦੋਂ ਮੈਂ ਕੰਮ ਕਰਦਾ ਹੁੰਦਾ ਸੀ ਨਾਲ ਨਾਲ।
ਹੂੰ। ਕਿਹੜਾ ਕੰਮ ਕਰਦੇ?
ਮੈਂ ਕਰਦਾ ਸੀ ਲੁਧਿਆਣੇ ਫੈਕਟਰੀ ਦੇ ਵਿੱਚ।
ਹੂੰ, ਕਾਹਦੀ ਕਾਹਦੀ ਫੈਕਟਰੀ 'ਚ ਕੰਮ ਕਰਦੇ?
ਫੈਕਟਰੀ ਉੱਥੇ ਟੋਪੀਆਂ ਬਣਦੀਆਂ ਸੀ।
ਅੱਛਾ।
ਹੁਣ ਟੋਪੀਆਂ ਬਾਬਾ ਅੱਗੇ ਆ ਗਈਆਂ।
ਯਾਰ, ਤੇ ਅ, ਮ- ਇੱਕ ਹੁੰਦਾ ਨਾ ਸਾਡਾ ਸੁਪਨਾ ਕਿ ਅਸੀਂ ਆਪਣੀ ਮਾਂ ਦਾ ਸੁਪਨਾ ਇਹ ਵਾਲਾ ਪੂਰਾ ਕਰਨਾ। ਸੋ ਕਿਹੜਾ ਉਹ ਸੁਪਨਾ ਹੈ ਜਿਹੜਾ ਸੋਬਿਤ ਨੇ ਸੋਚਿਆ ਕਿ ਮੈਂ ਆਪਣੀ ਮੰਮੀ ਦਾ ਇਹ ਵਾਲਾ ਸੁਪਨਾ ਜ਼ਰੂਰ ਪੂਰਾ ਕਰਨਾ?
ਘਰ ਪਾਉਣਾ ਵਧੀਆ।
ਮੰਮੀ ਨੂੰ ਕਰਦਾ ਕਿ ਮੈਂ ਘਰ ਹੋਵੇ।
ਹਾਂ, ਘਰ ਪਾਉਣਾ ਵਧੀਆ ਮੰਮੀ ਲਈ ਬਸ।
ਅ, ਤੁਸੀਂ ਬਾਰਾਂ ਪੜ੍ਹੇ ਹੋ, ਅੱਗੇ ਚਾਹ ਨਹੀਂ ਰਹੀ ਪੜ੍ਹਨ ਦੀ?
ਹਾਂਜੀ, ਬਾਰਾਂ ਪੜ੍ਹਿਆ। ਨਹੀਂ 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 ਨਹੀਂ, ਇਹ ਵੀ ਮਸੀਂ ਕਰ ਗਿਆ। ਜਿਹੜੇ ਦੋ ਪੇਪਰ ਨਕਲ ਮਾਰ ਕੇ ਕੀਤੇ ਪਲੱਸ ਟੂ 'ਚ, ਅਤੇ ਬਾਕੀ ਲੋਕਡਾਊਨ ਲੱਗ ਗਿਆ ਉਸ ਤੋਂ ਬਾਅਦ।
ਅੱਛਾ, ਕੋਵਿਡ ਵਾਲਾ ਸਰਟੀਫਿਕੇਟ ਚੱਕੀ ਫਿਰਦੇ ਹੋ ਤੁਸੀਂ।
ਹਾਂਜੀ। ਬਾਹਮਣ ਤੇ ਜੱਟ ਇਕੱਠੇ ਹੋਏ ਤਰਖਾਣ, ਕਈ ਮੱਝ ਵੀ ਤੇ ਕਈ ਨੇ ਚਮਾਰ ਦਿਖਣੇ ਤੈਨੂੰ ਸਾਡੀਆਂ, ਹੋ ਸਾਡੀਆਂ ਸਟੋਰੀਆਂ 'ਚ ਯਾਰ ਦਿਖਣੇ, ਯਾਰ ਸਾਰੇ ਹੀਰੇ ਦਿਲਦਾਰ ਦਿਖਣੇ ਤੈਨੂੰ ਸਾਡੀਆਂ।
ਸਤਿ ਸ਼੍ਰੀ ਅਕਾਲ, Bmsnews ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਨਦੀਪ ਸਵਾਗਤ ਕਰਦੀ ਹਾਂ। ਔਰ ਜੇਕਰ ਗੱਲ ਕਰਾਂ ਸੋਸ਼ਲ ਮੀਡੀਆ ਦੀ ਤਾਂ ਸੋਸ਼ਲ ਮੀਡੀਆ ਤੇ ਰੀਲਸ ਜਦੋਂ ਅਸੀਂ ਦੇਖਦੇ ਹਾਂ ਤਾਂ ਇੱਕ ਚਿਹਰਾ ਆਮ ਸਾਹਮਣੇ ਆ ਹੀ ਜਾਂਦਾ, ਕਿਉਂਕਿ ਉਸ ਅ, ਲੜਕੇ ਦੀ ਜੇ ਗੱਲ ਕਰਾਂ ਤਾਂ ਉਹਨੇ ਆਪਣੀ ਜਾਤ ਪਾਤ ਨੂੰ ਪਿੱਛੇ ਨਹੀਂ ਛੱਡਿਆ। ਔਰ ਹੋਰ ਗੱਲ ਉਹਦੇ ਉਹਦੇ ਬਾਰੇ ਕਰਾਂ ਤਾਂ ਉਹਨੇ ਗਾਣੇ ਵੀ ਗਾਏ ਨੇ, ਉਹਨੇ ਵਲੌਗਿੰਗ ਵੀ ਕੀਤੀ ਹੈ ਤੇ ਨਾਮ ਉਹਨਾਂ ਦਾ ਹੈ ਸੋਬਿਤ ਸੋਬੀ। ਬਹੁਤ ਬਹੁਤ ਸਵਾਗਤ ਹੈ Bmsnews ਤੇ। ਸੋਬਿਤ ਸੋਬੀ, ਜੇ ਮੈਂ ਅ, ਨਾਮ ਬਾਰੇ ਜਾਣਨਾ ਚਾਹਾਂ, ਹਰ ਕੋਈ ਦੇਖਦਾ ਹਰ ਕਿਸੇ ਦੇ ਨਾਮ ਪਿੱਛੇ ਅ, ਮਤਲਬ ਕਿ ਜਿੱਦਾਂ ਹੁਣ ਤੁਹਾਡੇ ਸੋਬੀ ਆ ਤਾਂ ਉਹ ਸੋਬਿਤ ਦੇ ਨਾਲ ਮਿਲਦਾ ਜੁਲਦਾ ਹੀ ਆ। ਕੀ ਇਹ ਸਰਨੇਮ ਆ ਜਾਂ ਘਰ ਦਾ ਨਾਮ ਆ, ਕੀ ਹੈ?
ਇਹ ਘਰ ਦਾ ਨਾਮ ਆ ਸੋਭਿਤ, ਜਿਵੇਂ ਮੈਨੂੰ ਸੋਭ ਦਾ ਨਾਮ ਸੋਭਿਤ ਆ, ਸੋਭੀ ਸਾਰੇ ਘਰੇ ਕਹਿੰਦੇ ਆ।
ਸੋਬੀ ਪਿਆਰ ਨਾਲ ਕਹਿੰਦੇ ਆ।
ਸੋਭੀ ਪਿਆਰ ਨਾਲ, ਹਾਂਜੀ ਹਾਂਜੀ।
ਕਿਹਨੇ ਰੱਖਿਆ ਪਿਆਰ ਨਾਲ ਨਾਮ?
ਇਹ ਯਾਰਾਂ ਮਿੱਤਰਾਂ ਨੇ ਛੋਟੇ ਹੁੰਦੇ ਤੇ।
ਅੱਛਾ, ਯਾਰਾਂ ਮਿੱਤਰਾਂ ਦੀ ਅ, ਗੱਲ ਹੋਈ ਆ ਤਾਂ ਤੁਹਾਡੇ ਅ, ਅਸੀਂ ਜੇ ਸੋਸ਼ਲ ਮੀਡੀਆ ਹੈਂਡਲ INSTAGRAM ਦੀ ਗੱਲ ਕਰੀਏ ਹੈ ਨਾ, ਤੇ ਜਦੋਂ ਅਸੀਂ ਸਕਰੋਲ ਵੀ ਕਰਦੇ ਹਾਂ ਤਾਂ ਯਾਰੀ ਤੇ ਬਹੁਤ ਜ਼ਿਆਦਾ ਵੀਡੀਓਜ਼ ਪਾਈਆਂ। ਇੱਦਾਂ ਦਾ ਕਿਹੜਾ ਤੁਹਾਡਾ ਇੰਨਾ ਪਿਆਰਾ ਮਿੱਤਰ ਆ ਜਿਹਦੇ ਤੇ ਤੁਸੀਂ ਇੰਨਾ ਪਿਆਰ ਬਰਸਾਉਂਦੇ ਰਹਿੰਦੇ ਹੋ?
ਹੈਗਾ ਇੱਕ, ਇੰਨਾ ਪੁਰਾਣਾ ਨਹੀਂ ਹੈਗਾ, ਜਿਵੇਂ ਛੇ ਕੁ ਸਾਲ ਪੁਰਾਣਾ ਹੀ ਆ ਪਰ।
ਹੂੰ। ਛੇ ਸਾਲ ਥੋੜ੍ਹੇ ਨਹੀਂ ਹੁੰਦੇ।
ਨਹੀਂ ਨਹੀਂ ਨਹੀਂ, ਫਿਰ ਵੀ ਇੰਨਾ ਜਿਵੇਂ ਬਚਪਨ ਵਾਲਾ ਨਹੀਂ ਹੈਗਾ, ਪਰ ਉਹ ਜਦੋਂ ਜਿਵੇਂ ਮਿਲਿਆ ਨਾ, ਉਸ ਤੋਂ ਬਾਅਦ ਅੱਜ ਤੱਕ ਨਾਲ ਆ ਅਤੇ ਸਾਥ ਬਹੁਤ ਦਿੰਦਾ ਹਰ ਇੱਕ ਮੁਸੀਬਤ ਦੇ ਵਿੱਚ।
ਹਾਂ। ਹੂੰ। ਹੂੰ। ਕੌਣ ਆ ਉਹ?
ਉਹ ਹੈਗਾ ਨਾਮ ਉਹਦਾ ਸਨੀ।
ਅੱਛਾ, ਕਿੱਦਾਂ ਯਾਰੀ ਕਿੱਦਾਂ ਪਈ ਉਹਨਾਂ ਨਾਲ?
ਹਾਂਜੀ ਹਾਂਜੀ। ਯਾਰੀ ਇੱਦਾਂ ਜਿਵੇਂ ਬਸ ਉੱਦਾਂ ਹੀ ਮਿਲੇ ਸੀਗੇ ਮੈਂ ਸਬਜ਼ੀ ਮੰਡੀ ਦੇ ਵਿੱਚ।
ਹੂੰ, ਅੱਛਾ, ਸਬਜ਼ੀ ਮੰਡੀ 'ਚ ਦੋਸਤੀ ਕਿੱਦਾਂ, ਮਤਲਬ ਇਹ ਤਾਂ ਵੀ ਕਿੱਸਾ ਇੰਟਰਸਟਿੰਗ ਆ।
ਹਾਂਜੀ ਹਾਂਜੀ। ਅਸੀਂ ਸਬਜ਼ੀ ਲੈਣ ਗਏ ਸੀਗੇ ਅਤੇ ਜਿਹੜੀ ਕੁੜੀ ਵਿੱਚ ਉਹ ਸੀ ਉਹਦੇ ਵਿੱਚ ਮੈਂ।
ਹਾਂ।
ਅੱਛਾ, ਕੁੜੀ ਦਾ ਮਸਲਾ ਸੀ।
ਹੋਰ ਕੀ।
ਤੇ ਫਿਰ ਕੁੜੀ ਕਿੱਥੇ ਗਈ?
ਕੁੜੀ ਸੈੱਟ ਹੋਈ ਨਹੀਂ, ਮੁੰਡਾ ਸੈੱਟ ਹੋ ਗਿਆ।
ਅੱਛਾ, ਮਤਲਬ ਕੁੜੀ ਅ, ਜਿਹੜੀ ਸੀ ਉਹ ਪਿੱਛੇ ਰਹਿ ਗਈ ਤੇ ਦੋਸਤੀ ਜਿਹੜੀ ਹੈ ਨਾ, ਦੋਸਤੀ ਪੈ ਗਈ।
ਆਹੋ, ਦੋਸਤੀ ਪੈ ਗਈ, ਆਹੋ।
ਅੱਛਾ, ਤੇ ਮਤਲਬ ਏਦਾਂ ਇੱਕ ਤਾਂ ਹੁੰਦਾ ਕਿ ਜਿਸ ਕੁੜੀ ਪਿੱਛੇ ਅਸੀਂ ਦੋ, ਤੁਸੀਂ ਦੋ ਦੋਸਤ ਆ ਹਨਾ, ਤੇ ਆਪਸ 'ਚ ਜੈਲਸੀ ਨਹੀਂ ਹੋਈ ਕਿ ਮੈਂ ਨਹੀਂ ਮੈਂ ਜਾਊਂਗਾ ਉਧਰ, ਨਹੀਂ ਤੂੰ ਨਹੀਂ ਮੈਂ ਜਾਣਾ?
ਨਹੀਂ ਨਹੀਂ, ਇੱਦਾਂ ਦੀ ਉਹ ਫਿਰ ਅਸੀਂ ਵੀ ਛੱਡ ਹੀ ਦਿੱਤਾ ਸੀ ਉਹਨੂੰ।
ਅੱਛਾ, ਫਿਰ ਇਹ ਕਿਤੇ ਉਹ INSTAGRAM ਵਾਲੀ ਕੁੜੀ ਤਾਂ ਨਹੀਂ?
ਨਹੀਂ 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 ਨਹੀਂ।
ਇਹ ਉਹ ਨਹੀਂ? ਅੱਛਾ, ਇਹ ਤੁਸੀਂ ਨੀਵੀਂ ਤਾਂ ਪਾ ਲਈ ਹੈ, ਪਰ ਕੋਈ ਨਾ, ਇਹ ਸਵਾਲ ਮੈਂ ਜ਼ਰੂਰ ਪੁੱਛੂੰਗੀ।
ਨਹੀਂ, ਕੋਈ ਨਾ, ਪੁੱਛ ਲਓ, ਪੁੱਛ ਲਓ।
INSTAGRAM ਤੇ ਤੁਸੀਂ ਰੀਲਸ ਪਾਉਂਦੇ ਹੁੰਦੇ ਸੀ ਕਿਸੇ ਕੁੜੀ ਨਾਲ, ਕਿਉਂਕਿ ਕੁੜੀ ਦਾ ਜ਼ਿਕਰ ਤੁਸੀਂ ਪੈਂਦੇ ਸੱਟੇ ਕਰ ਦਿੱਤਾ ਤਾਂ ਮੈਨੂੰ ਲੱਗਾ ਕਿ ਹੁਣ ਹੀ ਸਵਾਲ ਕਰ ਲੈਣਾ ਚਾਹੀਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ INSTAGRAM ਤੇ ਕਿਸੇ ਕੁੜੀ ਨਾਲ ਰੀਲਾਂ ਪਾਉਂਦੇ ਸੀ, ਉਹ ਸਾਰੀਆਂ ਰੀਲਾਂ ਡਿਲੀਟ ਕਿਉਂ ਕੀਤੀਆਂ?
ਉਹ ਡਿਲੀਟ ਇੱਦਾਂ ਵਾ, ਚੱਲੀਆਂ ਨਹੀਂ ਸੀ ਜ਼ਿਆਦਾ, ਅਤੇ ਉਹ ਮੇਰਾ ਕੰਟੈਂਟ ਕੁਛ ਹੋਰ ਆ ਨਾ, ਫਨੀ ਜਾਂ ਰੀਅਲ ਆ, ਫਿਰ ਮੈਂ ਇੱਕੋ ਚੀਜ਼ ਨੂੰ ਜ਼ਿਆਦਾ ਅੱਗੇ ਲੈ ਕੇ ਚੱਲਦਾ ਸੀ।
ਡਿਲੀਟ ਤਾਂ ਕੀਤੀਆਂ?
ਡਿਲੀਟ ਨਹੀਂ, ਅਰਚੀਵ ਕਰਤੀਆਂ ਸੀ।
ਅੱਛਾ, ਤੇ ਹੁਣ ਉਹ ਕੁੜੀ ਕਿੱਥੇ ਆ?
ਉਹ ਕੁੜੀ ਉਹ ਵੀ ਆਪਣੇ ਉਹ ਆਪਣੇ ਲਾਈਫ ਇੰਜੋਏ ਕਰਦੀ ਸੀ, ਆਪਣੇ ਕਰੀ ਦੀ ਆ।
ਕੀ ਦੋਸਤੀ ਸੀ, ਪਿਆਰ ਸੀ?
ਦੋਸਤੀ ਦੋਸਤੀ।
ਦੋਸਤੀ ਸੀ।
ਹਾਂਜੀ ਹਾਂਜੀ ਹਾਂਜੀ।
ਫਿਰ ਹੁਣ ਦੋਸਤੀ ਹੈ ਕਿ ਖਤਮ?
ਦੋਸਤੀ ਹੈਗੀ ਆ, ਪਰ ਇੱਦਾਂ ਹੁਣ ਮੈਂ ਜਿਵੇਂ ਐਕਸੀਡੈਂਟ ਹੋ ਗਿਆ ਸੀ ਮੇਰਾ, ਉਸ ਤੋਂ ਬਾਅਦ ਲੁਧਿਆਣੇ ਰਹਿਣ ਲੱਗ ਗਿਆ ਮੈਂ, ਅਤੇ ਉਹ ਆਪਣੇ ਜਿਸ ਸ਼ਹਿਰ ਰਹਿੰਦੇ ਨੇ।
ਹੂੰ। ਅੱਛਾ, ਤੇ ਫਿਰ ਦੂਰੀ ਪੈ ਗਈ।
ਫਿਰ ਦੂਰੀ ਪੈ ਗਈ ਆ।
ਗੱਲ ਹੋ ਜਾਂਦੀ ਹੈ?
ਆਹੋ, ਕਦੇ ਕਦਾਰ ਹੋ ਜਾਂਦੀ ਗੱਲ।
ਅੱਛਾ ਸੋਬਿਤ, ਹੁਣ ਆਪਾਂ ਪਰਿਵਾਰ ਤੇ ਵੀ ਆ ਜਾਂਦੇ, ਪਰਿਵਾਰ ਦੇ ਵਿੱਚ ਕੌਣ ਕੌਣ
ਪਰਿਵਾਰ ਦੇ ਵਿੱਚ ਮੈਂ, ਮੇਰਾ ਛੋਟਾ ਭਰਾ ਅਤੇ ਮੰਮਾ।
ਆ? ਫਾਦਰ ਸਾਹਿਬ?
ਫਾਦਰ ਸਾਹਿਬ ਦੀ ਛੋਟੇ ਹੁੰਦੇ ਡੈਥ ਹੋ ਗਈ ਸੀਗੀ।
ਕਿੰਨੀ ਉਮਰ ਸੀ ਤੁਹਾਡੀ?
ਮੈਂ ਸੀਗਾ ਦੋ ਸਾਲਾਂ ਦਾ ਅਤੇ ਛੋਟਾ ਭਰਾ ਛੇ ਮਹੀਨਿਆਂ ਦਾ।
ਕਿੰਨਾ ਕੁ ਔਖਾ ਲੱਗਾ ਪਿਓ ਬਿਨਾਂ?
ਔਖਾ ਨਾ ਲੱਗਾ ਹੀ ਨਹੀਂ, ਛੋਟੇ ਹੁੰਦੇ ਤੇ ਹੀ ਫੀਲਿੰਗਾਂ ਇਹੋ ਜਿਹੀਆਂ।
ਕਿਉਂਕਿ ਦੋ ਸਾਲ ਦੀ ਉਮਰ ਤਾਂ ਉਹ ਫੀਲਿੰਗਸ ਨੂੰ ਤੁਸੀਂ ਮਤਲਬ
ਹੂੰ ਜਿਵੇਂ ਕਿਸੇ ਵੱਲ ਦੇਖ ਕੇ ਨਾ ਇਹ ਵੀ ਨਹੀਂ ਹੁੰਦਾ ਵੀ ਜਿਵੇਂ ਕੋਈ ਆਪਣੇ ਪਿਓ ਨਾਲ ਘੁੰਮਦਾ ਹੋਵੇ, ਇਹ ਵੀ ਮਹਿਸੂਸ ਨਹੀਂ ਹੁੰਦਾ ਵੀ ਸਾਡਾ ਪਿਓ ਹੈ ਨਹੀਂ ਗਾ, ਵੀ ਫੀਲਿੰਗ ਹੈ ਹੀ ਨਹੀਂ ਵਿੱਚ।
ਕਿਉਂਕਿ ਮੰਮੀ ਨੇ।
ਉਹ ਮੰਮਾ ਹੀ ਆ ਸਾਰਾ ਕੁਛ।
ਅੱਛਾ, ਤੇ ਮੰਮੀ ਨੇ ਕਿੱਦਾਂ ਫਿਰ ਤੁਸੀਂ ਸਰਵਾਈਵ ਕੀਤਾ? ਮਤਲਬ ਮੰਮੀ ਦੇ ਬਾਰੇ, ਮੰਮੀ ਦੇ ਸਟਰਗਲ ਬਾਰੇ ਜੇ ਦੱਸਣਾ ਚਾਹੋ, ਕਿਉਂਕਿ ਮਾਂ ਲਈ ਦੋ ਬੱਚੇ ਇਕੱਲਿਆਂ ਪਾਲਣੇ ਔਖੇ ਹੁੰਦੇ ਆ।
ਨਾਲ ਮੇਰੀ ਮਾਸੀ ਨੇ ਵੀ ਸਾਥ ਦਿੱਤਾ, ਮੇਰੇ ਮਾਮੇ ਨੇ ਵੀ ਸਾਥ ਦਿੱਤਾ।
ਅੱਛਾ।
ਉਹ ਹੁਣ ਤੱਕ ਸਾਰੇ ਨਾਲ ਹੀ ਨੇ।
ਤੇ ਪਿਛੋਕੜ ਲੁਧਿਆਣੇ ਤੋਂ ਹੀ ਆ?
ਪਿਛੋਕੜ ਨਹੀਂ, ਉੱਦਾਂ ਲੁਧਿਆਣੇ ਨਾਨਕੇ ਆ, ਪਿਛੋਕੜ ਹੈਗਾ ਮੇਰਾ ਅਮਰਗੜ੍ਹ ਦੇ ਕੋਲੇ ਪਿੰਡ ਆ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਜਦੋਂ ਫਾਦਰ ਸਾਹਿਬ ਐਕਸਪਾਇਰ ਹੋਏ, ਤੁਸੀਂ ਲੁਧਿਆਣਾ ਸ਼ਿਫਟ ਹੋ ਗਏ ਨਾਨਕੇ?
ਹਾਂਜੀ, ਲੁ ਲੁਧਿਆਣੇ ਸ਼ਿਫਟ ਹੋ ਗਏ ਸੀ।
ਸ਼ੁਰੂ ਤੋਂ ਨਾਨਕੇ ਰਹੇ ਹੋ?
ਸ਼ੁਰੂ ਤੋਂ ਹੀ ਨਾਨਕੇ ਰਹੇ।
ਕਦੀ ਭੇਦਭਾਵ ਹੋਇਆ ਵੀ ਅ, ਜਿੱਦਾਂ ਹੁਣ ਆਪਾਂ ਨਾਨਕੇ ਵੀ ਰਹੀਏ, ਮਾਮੇ ਮਾਸੀਆਂ ਦੇ ਬੱਚੇ ਹੋਣ?
ਨਹੀਂ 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 ਨਹੀਂ।
ਨਹੀਂ, ਕਦੇ ਫੀਲ ਨਹੀਂ ਕੀਤਾ?
ਨਹੀਂ ਨਹੀਂ, ਸਾਡੀ ਭੈਣ ਇੱਕੋ ਮਾਸੀ ਦੀ ਕੁੜੀ ਬਸ।
ਅੱਛਾ।
ਉੱਦਾਂ ਅਸੀਂ ਮਾਮੇ ਦੇ ਵੀ ਦੋ ਮੁੰਡੇ, ਅਸੀਂ ਵੀ ਦੋ ਭਰਾ ਬਸ, ਚਾਰ ਭਰਾ ਨੇ ਰਲ ਮਿਲ ਕੇ।
ਹੂੰ। ਅੱਛਾ, ਰੀਲਸ ਦਾ ਚਸਕਾ ਕਿੱਦਾਂ ਪਿਆ? ਟਿਕਟੌਕ ਤੋਂ?
ਨਹੀਂ, ਮਿਊਜ਼ੀਕਲੀ ਮਿਊਜ਼ੀਕਲੀ ਹੁੰਦੀ ਸੀ ਨਾ ਜਿਹੜੀ, ਉੱਥੋਂ ਦੀ ਫਿਰ ਚਾਅ ਹੁੰਦਾ ਸੀਗਾ।
ਹਾਂ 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 ਹਾਂ।
ਫਿਰ ਜਿਵੇਂ ਟਿਕਟੋਕ 'ਤੇ ਘਰਦਿਆਂ ਨੇ ਫੋਨ ਲੈ ਕੇ ਦਿੱਤਾ ਸੀਗਾ ਓਪੋ ਦਾ, ਅਤੇ ਉਹ 'ਤੇ ਵੀਡੀਓ ਬਣਾਉਂਦੇ ਰਹਿੰਦੇ ਸੀਗੇ।
ਹੂੰ ਹੂੰ
ਉਹ 'ਤੇ ਜਿਵੇਂ ਚੱਲਣਾ ਨਹੀਂ ਹੈ ਨਾ, ਅਤੇ ਇਹ 'ਤੇ ਆ ਕੇ ਰੀਲਾਂ 'ਤੇ ਜਦੋਂ ਫੋਨ ਲਿੱਤਾ, ਆਈਫੋਨ ਲਿੱਤਾ ਸੀ ਪਹਿਲੀ ਵਾਰੀ, ਅਤੇ ਉਹ ਜਿਵੇਂ ਥੋੜ੍ਹਾ ਜਿਹਾ ਚੱਲਣ ਲੱਗ ਵੀਡੀਓ, ਅਤੇ ਹੁਣ ਤਿੰਨ ਸਾਲ ਹੋ ਗਏ ਕਰੀ ਜਾਂਦੇ ਹਾਂ ਕਰੀ।
ਹੂੰ ਹੂੰ। ਸਭ ਤੋਂ ਪਹਿਲੀ ਵੀਡੀਓ ਕਿਹੜੀ ਚੱਲੀ ਸੀ?
ਮੇਰੀ ਚੱਲੀ ਸੀ ਇੱਕ ਫਰਨੈਲ ਵਾਲੀ।
ਕੀ ਕੀਤਾ ਸੀ?
ਚੱਲੀ ਦੀ ਉਹ ਜਿਵੇਂ ਇੱਦਾਂ ਵਾ, ਮੈਂ ਜਿਵੇਂ ਵੀਡੀਓ ਬਣਾਉਂਦਾ ਹੁੰਦਾ ਸੀਗਾ, ਵੀ ਹਾਂਜੀ ਮਿੱਤਰੋ, ਦੇਖ ਲਓ ਕੈਨੇਡਾ ਆ ਗਏ ਆ, ਪਿੱਛੇ ਬੱਦਲ ਦਿਖਦੇ ਆ।
ਹੂੰ।
ਤੇ ਉਹ ਪਿੱਛੋਂ ਨਾ ਮੇਰੇ ਤਾਏ ਦਾ ਮੁੰਡਾ ਕਹਿੰਦਾ ਹੁੰਦਾ ਵਾ ਵੀ ਫਰਨੈਲ ਲੈ ਫਰਨੈਲ। ਮੈਂ ਕਿਹਾ ਉਹਨੇ ਚਿੱਤਰਾਂ ਤੇ ਲਾ ਲਾ ਫਰਨੈਲ ਸਾਲਿਆ, ਤੂੰ ਵੀਡੀਓ ਨਹੀਂ ਬਣਾਉਣ ਦਿੰਦਾ।
ਹੂੰ।
ਉਹ ਉਹ ਲੋਕਾਂ ਨੇ ਬਹੁਤ ਪਿਆਰ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਆਪਣੀ ਆਵਾਜ਼ 'ਚ ਬਣਾਉਣ ਲੱਗ ਗਈ ਸਾਰੀਆਂ।
ਅੱਛਾ, ਫਿਰ ਉਸ ਤੋਂ ਬਾਅਦ ਲੋਕਾਂ ਦਾ ਜਦੋਂ ਪਿਆਰ ਮਿਲਣਾ ਸ਼ੁਰੂ ਹੋਇਆ ਤੇ ਤੁਸੀਂ ਆਪਣੀਆਂ ਵੀਡੀਓਜ਼ ਬਣਾਉਣੀਆਂ ਸ਼ੁਰੂ, ਬਹੁਤ ਚਲੋ ਵੀ ਰੀਲਸ ਵਾਇਰਲ ਹੋਈਆਂ।
ਆਪਣੇ ਵੀਡੀਓ।
ਮਿਊਜ਼ੀਕਲੀ ਤੇ ਨਹੀਂ ਇੰਨਾ ਸੀਗਾ?
ਨਹੀਂ ਨਹੀਂ ਨਹੀਂ, ਉੱਥੇ ਵੀ ਨਹੀਂ, ਟਿਕਟੋਕ ਤੇ ਵੀ ਨਹੀਂ।
ਟਿਕਟੌਕ ਜਦੋਂ ਬੈਨ ਹੋਇਆ ਉਦੋਂ ਕਿੰਨਾ ਕੁ ਦੁੱਖ ਹੋਇਆ ਸੀ?
ਮੈਨੂੰ ਕਾਹਦਾ ਦੁੱਖ, ਸਾਰਿਆਂ ਨਾਲ ਕਿਹੜਾ ਲੋਕ ਜੁੜੇ ਸੀ।
ਕਿਉਂ? ਕਿਉਂਕਿ ਜਦੋਂ ਅਸੀਂ ਰੀਲਾਂ ਪਾਉਂਦੇ ਹਾਂ, ਰੀਲਾਂ ਵਾਇਰਲ ਹੁੰਦੀਆਂ ਨੇ, ਤੇ ਜਦੋਂ ਫਿਰ ਅ, ਇੱਕਦਮ ਸਾਡਾ ਹੁਣ ਸੌਰੀ ਟਿਕਟੌਕ ਹੁੰਦਾ, ਟਿਕਟੌਕ ਵਾਇਰਲ ਹੁੰਦੀ ਹੈ, ਫਿਰ ਇੱਕਦਮ ਜਦੋਂ ਬੈਨ ਹੋ ਗਿਆ, ਮੈਂ ਤਾਂ ਕਹਿੰਦੀ ਕਿ ਜਿੰਨੇ ਟਿਕਟੋਕਰਸ ਸਾਰੇ ਉਦਾਸ ਬੈਠੇ ਸੀ।
ਨਾ ਮੈਂ ਤੁਸੀਂ ਮੰਨੋਗੇ, ਮੈਂ ਟਿਕਟੋਕ ਤੇ ਜਿਨ੍ਹਾਂ ਦਾ ਫੈਨ ਸੀ, ਹੁਣ ਮੈਂ ਉਹਨਾਂ ਨੂੰ ਜਿਵੇਂ ਨਾ ਜਿਵੇਂ ਸਾਹਮਣੇ ਵੀ ਆਣ ਇੱਦਾਂ ਚਾਅ ਨਹੀਂ ਰਹਿੰਦਾ ਦਿਲ 'ਚ, ਪਤਾ ਨਹੀਂ ਕਿਉਂ।
ਕਿਉਂ?
ਉਹ ਟਿਕਟੋਕ ਤੇ ਸੀ, ਇੰਸਟਾਗ੍ਰਾਮ ਤੇ ਆ।
ਅੱਛਾ, ਮੈਂ ਲਾਇਆ ਸੀ ਇੰਸਟਾਗ੍ਰਾਮ ਤੇ ਫੇਮਸ।
ਜਿਵੇਂ ਉਹਨਾਂ ਦਾ ਸਮਾਂ ਸੀ, ਹੁਣ ਸਾਡਾ ਸਮਾਂ ਆ ਨਾ।
ਸਹੀ ਹੈ, ਸਹੀ ਹੈ। ਅੱਛਾ, ਤੇ ਅ, ਤੁਸੀਂ ਬਾਰਾਂ ਪੜ੍ਹੇ ਹੋ, ਅੱਗੇ ਚਾਹ ਨਹੀਂ ਰਹੀ ਪੜ੍ਹਨ ਦੀ?
ਹਾਂਜੀ, ਬਾਰਾਂ ਪੜ੍ਹਿਆ। ਨਹੀਂ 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 ਨਹੀਂ, ਇਹ ਵੀ ਮਸੀਂ ਕਰ ਗਿਆ। ਜਿਹੜੇ ਦੋ ਪੇਪਰ ਨਕਲ ਮਾਰ ਕੇ ਕੀਤੇ ਪਲੱਸ ਟੂ 'ਚ, ਤੇ ਬਾਕੀ ਲੋਕਡਾਊਨ ਲੱਗ ਗਿਆ ਉਸ ਤੋਂ ਬਾਅਦ।
ਅੱਛਾ, ਕੋਵਿਡ ਵਾਲਾ ਸਰਟੀਫਿਕੇਟ ਚੱਕੀ ਫਿਰਦੇ ਹੋ ਤੁਸੀਂ ਕਿ ਕੋਵਿਡ ਦੇ ਰੰਗ ਨਾ ਵੀ ਉਹ ਆਨਲਾਈਨ ਪੇਪਰ ਦਿੱਤੇ ਆ।
ਹਾਂਜੀ ਹਾਂਜੀ।
ਕਿੰਨੀ ਕੁ ਚੀਟਿੰਗ ਮਾਰੀ?
ਜਿੰਨੀ ਜਿੰਨੀ ਲੱਗ ਸਕਦਾ ਸੀਗਾ।
ਕਿੱਦਾਂ ਮਤਲਬ ਤੁੱਕਾ ਕਿੱਦਾਂ?
ਬਸ ਨਾਲ ਦੇ ਵੀ ਨਾਲ ਸੀਗੇ।
ਨਹੀਂ, ਉਹ ਕਿਹੜਾ ਸਰਟੀਫਿਕੇਟ ਰੱਦ ਹੋਣ ਲੱਗਾ ਤੁਹਾਡਾ ਹੁਣ?
ਨਹੀਂ, ਉਹ ਥੋੜ੍ਹੀ ਬਹੁਤੀ ਪਤਾ ਕਿੱਦਾਂ, ਇੱਕ ਤਾਂ ਇੱਕ ਤਾਂ ਸੈਕਸ਼ਨ ਅਲੱਗ ਜਿੱਥੇ ਬਣਿਆ ਸਾਰੇ ਮੁੰਡੇ, ਉਹ ਫਿਰ ਉੱਥੇ ਜੰਗ ਬਣ ਜਾਂਦੀ ਹੈ ਨਾ ਨਕਲਬਾਜ਼ੀਆਂ ਦੀ ਸਹੀ।
ਹੂੰ। ਹੂੰ।
ਜੇ ਕੁੜੀਆਂ ਹੋਣ, ਕੁੜੀਆਂ ਥੋੜ੍ਹਾ ਡਿਸਟਰਬ ਕਰਦੀਆਂ ਆ।
ਕਿੱਦਾਂ?
ਕੁੜੀਆਂ ਜਿਵੇਂ ਇੱਦਾਂ ਹੀ, ਤੁਹਾਨੂੰ ਪਤਾ ਸਾਰੀਆਂ ਕੁੜੀਆਂ ਹੁਸ਼ਿਆਰ ਬਣਦੀਆਂ ਆਪਣੇ ਆਪ 'ਚ, ਫਿਰ ਨਹੀਂ ਮੈਨੂੰ ਪੁੱਛਣਾ ਨਾ ਇੱਦਾਂ ਆਪਣੇ ਪੇਪਰ 'ਚ ਹੀ।
ਹੂੰ। ਯਾਰ ਇਹ ਕੁੜੀਆਂ ਦੇ ਕੁਝ ਜ਼ਿਆਦਾ ਨਹੀਂ ਤੁਸੀਂ ਤਵਾ ਲਾਉਂਦੇ?
ਨਹੀਂ ਨਹੀਂ ਨਹੀਂ, ਤਵਾ ਨਹੀਂ ਲਾ ਰਿਹਾ, ਸੱਚ ਜੋ ਸੱਚ ਵਾ ਨਾ।
ਹੂੰ। ਨਹੀਂ, ਕੁੜੀਆਂ ਵੀ ਪੇਪਰ ਦਿਖਾਉਂਦੀਆਂ, ਜੇ ਉਹ ਨਾ ਦਿਖਾਉਣ ਤਾਂ ਫਿਰ ਕਿੱਦਾਂ ਕਰੋਗੇ?
ਸਾਰੇ ਮੁੰਡੇ ਅਨਪੜ੍ਹ ਥੋੜ੍ਹੀ ਹੁੰਦੇ ਆ।
ਠੀਕ ਆ। ਅੱਛਾ, ਬ੍ਰਦਰ ਛੋਟਾ ਕੀ ਕਰਦਾ?
ਬ੍ਰਦਰ ਛੋਟੇ ਨੇ ਹੁਣੀ ਪਲੱਸ ਟੂ ਕੀਤੀ ਆ, ਅਤੇ ਉਹ ਵੀ ਬਸ ਉਹਨੂੰ ਸ਼ੌਂਕ ਐਕਟਿੰਗ ਦਾ, ਅਤੇ ਨਾਲ ਹੁਣ ਬੀ ਏ ਦੀ ਉਹਨੇ ਫਾਰਮ ਭਰਿਆ, ਨਾਲ ਰੀਲਾਂ ਬਣਾਈ ਜਾਂਦਾ ਆ।
ਹੂੰ। ਤੇ ਜਦੋਂ ਤੁਸੀਂ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ, ਹੁਣ ਮੈਂ ਦੇਖੋ ਰੀਲਸ, ਜਦੋਂ ਰੀਲ ਦਾ ਨਾਮ ਆਉਂਦਾ ਨਾ ਤਾਂ ਬਹੁਤ ਸਾਰੇ ਲੋਕ ਸੋਚਦੇ ਕਿ ਵਿਹਲਾ ਆ, ਵਿਹਲੀ ਆ, ਰੀਲਾਂ ਬਣਾਉਂਦੇ ਹਨਾ।
ਆਹੋ ਵੇਲਾ।
ਤੇ ਅ, ਮਤਲਬ ਜਦੋਂ ਤੁ- ਤੁਹਾਨੂੰ ਵੀ ਇੱਦਾਂ ਸੁਣਨ ਨੂੰ ਮਿਲਿਆ ਕਿ ਵਿਹਲੀਆਂ ਮਾਰਦੇ, ਵਿਹਲੇ ਕੰਮ ਆ ਇਹ?
ਹਾਂ, ਸਹੀ ਸਹੀ ਕਹਿੰਦੇ ਅਗਲੇ ਵੀ। ਆਹੋ, ਉਹਨੇ ਝੂਠ ਕਹਿੰਦੇ, ਵਿਹਲੇ ਹੀ ਆ।
ਵਿਹਲੇ ਹੀ ਆ। ਤੇ ਅ, ਕਿ ਕਿ ਮਤਲਬ ਅ, ਘਰਦਿਆਂ ਨੇ ਕਿਹਾ ਸੀ ਬਣਾਈ ਜਾਓ ਕਿ ਕਿ ਹਾਂ ਕਿਹਾ ਪਲੱਸ ਟੂ ਕਰ ਲਈ, ਹੁਣ ਕੁਛ ਕੰਮ ਕੁਮ ਕਰ ਲਾ?
ਆ ਨਹੀਂ, ਘਰ ਦੇ ਜਿਵੇਂ ਮੈਂ ਘਰੇ ਪਤਾ ਨਹੀਂ ਸੀਗਾ, ਮੈਂ ਘਰੇ ਆਹ ਡੇਢ ਸਾਲ ਹੋਇਆ ਘਰੇ ਦੱਸਿਆ ਮੈਂ ਵੀਡੀਓ ਬਣਾਉਂਦਾ ਵਾ, ਮਤਲਬ ਵੀਡੀਓ ਪਤਾ ਵਾ ਬਣਾਉਣਾ।
ਤੇ ਉਹ ਦੇਖਦੇ ਨਹੀਂ ਸੀ?
ਇੰਸਟਾਗ੍ਰਾਮ ਮੰਮੀ ਨੇ I D ਨਹੀਂ ਬਣਾਈ ਕਦੇ।
ਤੇ ਉੱਦਾਂ ਕੋਈ ਦੱਸਦਾ ਤਾਂ ਹੈਗਾ ਹੀ ਆ ਕਿ ਤੁਹਾਡਾ ਮੁੰਡਾ।
ਉੱਦਾਂ ਕੋਈ ਜਿਵੇਂ ਮੈਂ ਅੱਜ ਤੱਕ ਕਦੇ ਘਰ ਦੇ ਸਾਹਮਣੇ ਵੀਡੀਓ ਨਹੀਂ ਬਣਾਈ ਮੈਂ।
ਅੱਛਾ,
ਜੋ ਮੇਰੀ ਵੀਡੀਓ ਦੇਖਣ ਮੈਂ ਉੱਠ ਕੇ ਚੱਲ ਜਾਂਦਾ ਹੁੰਦਾ।
ਕਿਉਂ?
ਸ਼ਰਮ ਬੜੀ ਆਉਂਦੀ ਆ।
ਆਪਣੀ ਵੀਡੀਓ ਬਣਾ ਕੇ ਅਪਲੋਡ ਕਰਕੇ ਫਿਰ ਸ਼ਰਮ ਆਉਂਦੀ ਹੈ?
ਨਹੀਂ, ਜਿਵੇਂ ਬਾਹਰਲਾ ਕੋਈ ਦੇਖੇ ਤੇ ਪਰ ਨਾ ਜਦੋਂ ਜਿਵੇਂ ਘਰ ਦੇ ਦੇਖਦੇ ਆ ਨਾ, ਤੇ ਉਹ ਜਿਵੇਂ ਦੇਖ ਕੇ ਐਂ ਦੇਖ ਕੇ ਹੱਸਦੇ, ਉਸ ਉਦੋਂ ਹੁੰਦਾ ਥੋੜ੍ਹਾ ਜਿਹਾ।
ਸੰਗ ਲੱਗਦੀ ਆ।
ਹਾਂ।
ਅੱਛਾ, ਤੇ ਕਿਹਨੇ ਕਿਹਾ ਸੀਗਾ ਕਿ ਮਤਲਬ ਪਲੱਸ ਟੂ ਕਰ ਲਈ ਆ ਤੇ ਕੰਮ ਕੁਮ ਕਰ ਲੋ, ਵੀ ਰੀਲਾਂ ਦੇ ਦੁਆਲੇ ਹੋਏ ਹੋ?
ਕੰਮ ਕਿਸੇ ਨੇ ਕਿਹਾ ਹੀ ਨਹੀਂ।
ਕਿਸੇ ਨੇ ਨਹੀਂ ਕਿਹਾ?
ਨਹੀਂ, ਜਦੋਂ ਨਾ ਮੈਂ ਰੀਲਾਂ ਬਣਾਉਣੀਆਂ ਸਟਾਰਟ ਕੀਤੀਆਂ ਪਲੱਸ ਟੂ ਤੋਂ ਬਾਅਦ, ਅਤੇ ਉਦੋਂ ਮੈਂ ਕੰਮ ਕਰਦਾ ਹੁੰਦਾ ਸੀ ਨਾਲ ਨਾਲ।
ਹੂੰ। ਕਿਹੜਾ ਕੰਮ ਕਰਦੇ?
ਮੈਂ ਕਰਦਾ ਸੀ ਲੁਧਿਆਣੇ ਫੈਕਟਰੀ ਦੇ ਵਿੱਚ।
ਹੂੰ। ਕਿੰਨੀ ਕੁ ਮਿਹਨਤ ਕੀਤੀ ਸੋਬਿਤ ਨੇ?
ਮਿਹਨਤ ਕੀਤੀ ਆ, ਦੋ ਕੁ ਸਾਲ ਕੰਮ ਕੀਤਾ ਵਾ।
ਕਾਹਦੀ ਕਾਹਦੀ ਫੈਕਟਰੀ 'ਚ ਕੰਮ ਕਰਦੇ?
ਫੈਕਟਰੀ ਉੱਥੇ ਟੋਪੀਆਂ ਬਣਦੀਆਂ ਸੀ।
ਅੱਛਾ।
ਟੋਪੀਆਂ ਬਾਬਾ ਅੱਗੇ ਆ ਗਈਆਂ।
ਯਾਰ ਸਹੀ ਹੈ, ਸਹੀ ਹੈ, ਠੀਕ ਆ। ਅੱਛਾ, ਮਤਲਬ ਇੱਥੇ ਵੀ ਪੂਰਾ ਰੀਲ ਵਾਲਾ ਕੰਟੈਂਟ ਚੱਲਣ ਡਿਆ ਆ, ਬਸ ਇਹ ਹੈ ਕਿ ਤੁਹਾਡੇ ਦੋਸਤ ਨੇ ਬਣਾਈ ਨਹੀਂ ਰੀਲ, ਦੇ ਲਓ। ਇੱਥੇ ਵੀ ਏਡਾ ਚਸਕਾ ਸੀ ਬਿਹਾਈਂਡ ਦਾ ਕੈਮਰਾ ਨਾ, ਆਪਦੇ ਦੋਸਤ ਨੂੰ ਕਹਿੰਦੇ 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 ਵੀ ਜਦੋਂ ਕੋਈ ਫਨੀ ਜੀ ਗੱਲ ਹੋਊਗੀ ਵੀਡੀਓ ਬਣਾ ਲਈ, ਤੇ ਹੁਣ ਤਾਂ ਬਣਾਈ ਨਹੀਂ ਦੋਸਤ ਨੇ।
ਉਹ ਤੁਸੀਂ ਰਿਕਾਰਡ ਕਰਦੇ ਪਏ ਤੇ ਚੱਕ ਲੈਣੀ।
ਅੱਛਾ, ਸਹੀ ਹੈ। ਤੇ ਫੈਕਟਰੀ ਦੇ ਵਿੱਚ ਟੋਪੀਆਂ ਬਣਦੀਆਂ ਸੀਗੀਆਂ, ਤੇ ਕਿੰਨੀ ਕੁ ਤਨਖਾਹ ਪਹਿਲੀ ਸੋਬਿਤ ਨੇ ਲਈ ਸੀ?
ਤਨਖਾਹ ਨਹੀਂ, ਠੇਕੇ 'ਤੇ ਕੰਮ ਕਰਦਾ ਸੀਗਾ।
ਅ- ਅੱਛਾ, ਮਤਲਬ ਟੋਪੀਆਂ ਕਿੱਦਾਂ, ਮਤਲਬ ਕਿੱਦਾਂ ਠੇਕੇ ਤੇ ਕਿੱਦਾਂ?
ਜਿੰਨਾ ਕਰ ਲਿਆ। ਜਿਵੇਂ ਉੱਥੇ ਹੁੰਦਾ ਵਾ, ਜਿਵੇਂ ਨਾ ਬਾਰਾਂ ਪੀਸ 'ਤੇ ਚਾਰ ਰੁਪਏ ਮਿਲਦੇ ਸੀ, ਇੱਕ ਦਰਜਨ ਦੇ ਚਾਰ ਪੀਸ ਚਾਰ ਰੁਪਏ। ਅਤੇ ਉਹ ਜਿੰਨੇ ਕਰ ਲਏ ਉਸ ਹਿਸਾਬ ਨਾਲ ਪੈਸੇ ਬਣ ਜਾਣੇ।
ਅੱਛਾ। ਕਿੰਨੀਆਂ ਕੁ ਕਰ ਲੈਂਦੇ ਸੀ?
ਕਰ ਲੈਂਦਾ ਸੀਗਾ ਜਿਵੇਂ ਮਹੀਨੇ 'ਚ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ।
ਕਰ ਲੈਂਦੇ ਸੀ ਕੰਮ। ਅੱਛਾ, ਉਹ ਸੌਖਾ ਲੱਗਦਾ ਕਿ ਰੀਲਾਂ ਤੇ ਪ੍ਰਮੋਸ਼ਨ ਸੌਖਾ ਲੱਗਦਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਜਿਵੇਂ ਕੰਮ ਸਾਰੇ ਵਧੀਆ ਵਾ, ਜਿਹੜਾ ਆਪਾਂ ਜਿਹ 'ਚ ਮਿਹਨਤ ਕਰਾਂਗੇ ਹਰ ਚੀਜ਼ 'ਚ ਪੈਸਾ ਹੈਗਾ ਹੀ ਆ।
ਹੂੰ। ਹੂੰ।
ਹੁਣ ਵੀ ਜਦੋਂ ਜਿਵੇਂ ਇੱਦਾਂ ਵਾ, ਹੁਣ ਵੀ ਮੈਂ ਰੀਲਾਂ ਬਣਾਉਂਦਾ ਨਾ, ਜਦੋਂ ਮੈਂ ਵਿਹਲਾ ਆਵਾਂ ਮੈਂ ਜ਼ੋਮੈਟੋ ਦਾ ਗੇੜਾ ਲਾ ਦਿੰਦਾ।
ਜ਼ੋਮੈਟੋ ਵੀ ਕਰਦੇ ਨਾਲ ਨਾਲ?
ਹਾਂ, ਨਹੀਂ ਨਹੀਂ, ਜਦੋਂ ਦਿਲ ਕਰੇ, ਜਿਵੇਂ ਦੋ ਮੁੰਡੇ ਜ- ਜ- ਜਿਵੇਂ ਦੂਜਾ ਮੁੰਡਾ ਬੁਲਾਇਆ ਮੈਂ ਨਾਲ, ਬਸ ਉਹਨੇ ਜਿਵੇਂ ਮੋਟਰਸਾਈਕਲ ਚਲਾਉਣਾ, ਮੈਂ ਆਰਾਮ ਨਾਲ ਪਿੱਛੇ ਬੈਠੇ ਰਹਿਣਾ।
ਹਾਂ। ਜਿਹੜਾ ਜ਼ੋਮੈਟੋ ਕਰਦਾ ਉਹਦੇ ਨਾਲ ਚੱਲ ਜਾਣਾ।
ਨਹੀਂ ਨਹੀਂ, ਜ਼ੋਮੈਟੋ ਮੈਂ ਮੇਰੀ I D ਆਪਣੀ।
ਤੇ ਫਿਰ ਕਰਦਾ ਕੌਣ ਉੱਤੇ ਜ਼ੋਮੈਟੋ?
ਮੈਂ ਹੀ ਕਰ ਦਿੰਦਾ ਕਦੇ, ਜਿਵੇਂ ਹਫ਼ਤੇ 'ਚ ਦੋ ਕੁ ਵਾਰ, ਜਦੋਂ ਜਿਵੇਂ ਵਿਹਲੇ ਹੋਏ ਨਾ ਉਦੋਂ।
ਤੇ ਫਿਰ ਹੂੰ ਮਤਲਬ ਇੱਥੇ ਜ਼ੋਮੈਟੋ ਵੀ ਕਰਦੇ ਹੋ ਤੁਸੀਂ ਵੀ, ਇਹ ਨਹੀਂ ਹੈ ਕਿ ਇਕੱਲਾ ਰੀਲਾਂ ਤੇ ਪ੍ਰਮੋਸ਼ਨ ਤੇ।
ਨਹੀਂ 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 ਨਹੀਂ, ਕੰਮ ਕਰਦਾ ਮੈਂ।
ਹਾਂ ਨਾ, ਮੈਂ ਪਹਿਲੇ ਹੀ ਦੱਸ ਦਵਾਂ ਕਿਉਂਕਿ ਬਹੁਤ ਸਾਰੇ ਲੋਕੀ ਕਹਿਣਾ ਮਤਲਬ ਵਿਹਲਾ ਆ, ਕਿਹਨੂੰ ਬੁਲਾ ਲਿਆ, ਕਿਹਦੀ ਇੰਟਰਵਿਊ ਕਰਦੇ ਆ ਜਾਂ ਕਿੱਦਾਂ ਕਰਕੇ, ਬਹੁਤ ਸਾਰੇ ਲੋਕ ਕਮੈਂਟ ਕਰਦੇ ਵੀ ਆ ਹਨਾ।
ਆਹੋ।
ਤੁਹਾਨੂੰ ਵੀ ਬਹੁਤ ਨੈਗੇਟਿਵ ਕਮੈਂਟ ਆਉਂਦੇ ਹੋਣੇ?
ਨਹੀਂ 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 ਨਹੀਂ,
ਨਹੀਂ ਆਉਂਦੇ? ਪਿਆਰ ਹੀ ਦਿੰਦੇ ਸਾਰੇ?
ਸਾਰੇ ਪਿਆਰ ਦਿੰਦੇ ਆ।
ਕਿਆ ਬਾਤ ਹੈ।
ਆਪਾਂ ਉਹਦੇ ਦੀ ਚੀਜ਼ ਨਹੀਂ ਕਰੀਦੀ ਹੈ ਨਾ ਵੀ।
ਸਹੀ ਹੈ। ਅੱਛਾ, ਅ, ਸੋਬਿਤ, ਅ, ਪਰਿਵਾਰ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਫਾਦਰ ਤਾਂ ਹੈ ਨਹੀਂ ਹੈ ਨਾ, ਨਾਨਕੇ ਤੁਸੀਂ ਰਹਿੰਦੇ ਹੋ ਹਮੇਸ਼ਾ। ਸੋ ਵੱਡਿਆਂ ਦਾ ਹੁਣ ਮੰਮੀ ਦਾ ਤਾਂ ਚਲੋ ਸਪੋਰਟ ਹੋਈਗਾ ਕਿਉਂਕਿ ਮੰਮੀ ਨੇ ਸ਼ੁਰੂ ਤੋਂ ਪਾਲਿਆ ਹੈ ਨਾ, ਵੀ ਵੱਡੇ ਕੀਤਾ, ਵੀ ਬਹੁਤ ਸਟਰਗਲ ਦੀ ਉਹਨਾਂ ਦੀ ਗੱਲ ਵਿੱਚ ਹੀ ਰਹਿ ਗਈ ਸੀਗੀ।
ਹੂੰ।
ਤੇ ਮਤਲਬ ਹੋਰ ਘਰ ਦੇ ਵੱਡੇ ਜਿਹੜੇ ਸੀਗੇ ਉਹਨਾਂ ਨੂੰ ਕਿੱਦਾਂ ਦੇਖਿਆ ਤੁਸੀਂ ਆਪਦੇ ਮੰਮੀ ਨੂੰ? ਮਤਲਬ ਮੈਂ ਮਤਲਬ ਤੁਸੀਂ ਚਲੋ ਉਦੋਂ ਤਾਂ ਦੋ ਸਾਲ ਦੀ ਉਮਰ ਸੀ ਤੁਹਾਡੀ, ਤੁਸੀਂ ਅ, ਬਹੁਤ ਘੱਟ ਸਮਝ ਹੋਣੀ ਹੈ ਤੁਹਾਨੂੰ, ਹੌਲੀ ਹੌਲੀ ਜਦੋਂ ਸਮਝ ਆਉਂਦੀ ਗਈ, ਤੁਸੀਂ ਆਪਣੀ ਮੰਮੀ ਨੂੰ ਜਦੋਂ ਸਟਰਗਲ ਕਰਦੇ ਦੇਖਿਆ ਤੇ ਕਿੱਦਾਂ ਮਤਲਬ ਸਾਰਿਆਂ ਨੇ ਉਹਨਾਂ ਨੂੰ ਕਿੱਦਾਂ ਸੰਭਾਲਿਆ? ਕਿਉਂਕਿ ਨਾਨਕਿਆਂ ਨੇ, ਜਿੱਦਾਂ ਤੁਸੀਂ ਦੱਸ ਰਹੇ ਹੋ ਨਾ, ਤੁਸੀਂ ਨਾਨਕੇ ਰਹੇ ਹੋ।
ਮੇਰੀ ਨਾ ਛੋਟੀ, ਜਿਵੇਂ ਮੰਮਾ ਤੋਂ ਛੋ- ਛੋਟੀ ਸਿਸਟਰ ਜਿਹੜੇ ਸੀ ਮੇਰੀ ਛੋਟੀ ਮਾਸੀ, ਜੇ ਮੰਮਾ ਕੰਮ ਤੇ ਚੱਲ ਜਾਂਦੇ ਸੀਗੇ, ਸਾਨੂੰ ਰੋਟੀ ਪਾਣੀ ਉਹ ਛੋਟੀ ਮਾਸੀ ਖਵਾਉਂਦੇ ਹੁੰਦੇ ਸੀਗੇ।
ਅੱਛਾ, ਮਤਲਬ ਪਿੱਛੇ ਸੀਗੇ ਤੁਹਾਨੂੰ ਸਾਂਭਣ ਨੂੰ, ਹਨਾ?
ਪਿੱਛੇ ਸੀਗੇ, ਹਾਂਜੀ ਹਾਂਜੀ ਹਾਂਜੀ।
ਤੇ ਮੰਮਾ ਦੀ ਸਟਰਗਲ ਬਾਰੇ ਤਾਂ ਜ਼ਰੂਰ ਦੱਸੋ, ਕਿਉਂਕਿ ਉਹ ਵਿੱਚੇ ਹੀ ਰਹਿ ਗਈ ਗੱਲ।
ਸਟਰਗਲ ਮੰਮਾ ਨੇ ਛੋਟੇ ਹੁੰਦੇ ਤੋਂ ਹੀ ਜਿਵੇਂ ਨਾ, ਪਹਿਲਾਂ ਤਾਂ ਜਿਵੇਂ ਸਾਨੂੰ ਲੁਧਿਆਣੇ ਆਪਣਾ ਫੈਕਟਰੀ ਵਾਲੇ ਉਹ ਦਿੰਦੇ ਹੁੰਦੇ ਮਾਲ, ਜੋ ਸਿਰ 'ਤੇ ਬੋਰੇ ਰੱਖ ਲੈ ਕੇ ਆਉਂਦੇ ਹੁੰਦੇ ਸੀ, ਘਰੇ ਕੰਮ ਕਰਨਾ ਲਿਆ ਕੇ।
ਹੂੰ। ਅੱਛਾ, ਕਾਹਦਾ ਕੰਮ ਸੀਗਾ?
ਉਹ ਸੀ ਜਿਵੇਂ ਕੋਟੀਆਂ ਦੇ ਧਾਗੇ ਕੱਟਣੇ, ਬਟਨ ਲਾਣੇ, ਬਸ ਇਹੀ ਹਿਸਾਬ, ਸਟਿੱਕਰ ਲਾਣੇ।
ਹੂੰ ਹੂੰ ਹੂੰ। ਅੱਛਾ।
ਉਸ ਤੋਂ ਬਾਅਦ ਫਿਰ ਹੋਸਪਿਟਲ 'ਚ, ਅਤੇ ਹੁਣ ਆਂਗਣਵਾੜੀ ਅਤੇ ਹੋਸਪਿਟਲ ਦੋਨੋਂ ਕੰਮ ਕਰਦੇ ਆ।
ਆਂਗਣਵਾੜੀ ਦੇ ਵਿੱਚ ਜਿਹੜੇ ਆਂਗਣਵਾੜੀ ਪੜ੍ਹਾਉਂਦੇ ਬੱਚਿਆਂ ਨੂੰ, ਉਹ ਤੇ ਹਸਪੀਟਲ ਦੇ ਵਿੱਚ ਕੰਮ ਕਰਦੇ ਆ।
ਹਾਂਜੀ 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 ਹਾਂਜੀ। ਹੋਸਪਿਟਲ ਦੇ ਵਿੱਚ, ਹਾਂਜੀ ਹਾਂਜੀ।
ਮਤਲਬ ਮੰਮਾ ਨੇ ਵੀ ਪੂਰਾ ਸਟਰਗਲ ਕੀਤਾ ਨਾਲ, ਹਨਾ?
ਆਹੋ, ਅਸੀਂ ਹੁਣ ਵੀ ਅਸੀਂ ਕਹਿੰਦੇ ਹਟ ਜਾਓ ਕੰਮ ਤੋਂ, ਕਹਿੰਦੇ ਨਹੀਂ ਨਹੀਂ, ਬਸ ਘਰੇ ਬੈਠੇ ਬਿਮਾਰੀਆਂ ਲੱਗਦੀਆਂ ਕਹਿੰਦੇ।
ਅੱਛਾ, ਮਤਲਬ ਨਹੀਂ ਕੰਮ ਉਹੀ ਹੁੰਦਾ, ਕੀਤਾ ਨਹੀਂ ਕਿ ਛੱਡ ਹੁੰਦਾ।
ਕੰਮ ਕਹਿੰਦੇ, ਉਹ ਕਹਿੰਦੇ ਸ਼ੁਰੂ ਤੋਂ ਕੀਤਾ, ਮੈਂ ਕਰਨਾ ਹੁਣ ਵੀ।
ਹੂੰ, ਤੇ ਇੱਕ ਹੁੰਦਾ ਹੋਣਾ ਸੋਵਿਤ ਨੂੰ ਵੀ ਤੇ ਕਿ ਮੰਮਾ ਹੁਣ ਮੈਂ ਕਰਦਾ ਆ, ਕਮਾਉਂਦਾ ਵੀ, ਤੁਸੀਂ ਹਟ ਜਾਓ, ਹਨਾ? ਸੋਵਿਤ ਨੇ ਆਪ ਕਿੰਨਾ ਕੁ ਕਿਹਾ?
ਮੈਂ ਕਿਹਾ ਚਾਰ ਪੰਜ ਵਾਰੀ, ਮੁੜ ਕੇ ਫਿਰ ਇੱਦਾਂ ਹੈ ਨਾ, ਜਿੰਨਾ ਮਰਜ਼ੀ ਕਮਾ ਲਓ, ਪਰ ਨਾ ਫਿਰ ਵੀ ਆ ਜਿਵੇਂ ਕਦੇ ਨਾ ਕਦੇ ਲੋੜ ਪੈ ਹੀ ਜਾਂਦੀ, ਮੰਮੀ ਇੰਨੇ ਪੈਸੇ ਦੇ ਦੇ।
ਹਾਂ। ਅੱਛਾ, ਅਤੇ ਆਪਣੇ ਸਾਰੇ ਪੈਸੇ ਮੰਮੀ ਨੂੰ ਦਿੰਦੇ ਕਿ ਆਪਣੇ ਕੋਲ ਰੱਖਦੇ ਆ?
ਨਹੀਂ ਨਹੀਂ, ਮੰਮੀ ਨੂੰ ਦਿੰਦਾ ਮੈਂ ਘਰ ਦੀ ਕਿਸ਼ਤਾਂ।
ਘਰ ਲੈ ਲਿਆ?
ਘਰ ਨਹੀਂ, ਜਿਵੇਂ ਨਾਨਕੇ ਰਹਿੰਦੇ ਹਾਂ, ਹੁਣ ਘਰ ਲੈਣਾ। ਪਹਿਲਾਂ ਗੱਡੀਆਂ ਦਾ ਜਿਹੜਾ ਸ਼ੌਂਕ ਸੀ ਉਹ।
ਪਹਿਲਾਂ ਗੱਡੀ ਲੈ ਲਈ।
ਗੱਡੀ ਲੈ ਲਈ, ਹਾਂਜੀ।
ਤੁਹਾਨੂੰ ਨੀ ਲੱਗਾ ਪਹਿਲਾਂ ਘਰ ਲੈਣਾ ਚਾਹੀਦਾ ਸੀ?
ਨਹੀਂ ਲੱਗਾ, ਪਰ ਪਤਾ ਨਹੀਂ ਉਦੋਂ ਕੀ ਹੋਇਆ ਸੀਗਾ।
ਅੱਛਾ, ਪਹਿਲਾਂ ਗੱਡੀ ਲੈਣੀ।
ਤੁਹਾਨੂੰ ਪਤਾ ਪੰਪ ਬੜੀ ਕੁੱਤੀ ਚੀਜ਼ ਆ।
ਕਿੰਨੇ ਛਕਾਏ ਸੀ ਇੰਨੇ ਪੰਪ?
ਇਹ ਬਸ ਇਹ ਵੀ ਸਨੀ,
ਅੱਛਾ।
ਛੇ ਸਾਲਾਂ ਪੁਰਾਣਾ ਯਾਰ।
ਤੇ ਉਹ ਅ, ਉਹ ਕੀ ਕਰਦੇ ਨੇ? ਉਹ ਵੀ ਰੀਲਾਂ?
ਨਾ, ਉਹੀ ਸਾਨੂੰ ਪੰਪ ਦਿੰਦਾ ਹਜੇ ਵੀ, ਸੋ ਵੀ ਦੱਸਦਾ ਵੀਡੀਓ ਬਣਾ ਵਿਹਲਾ ਉਹ।
ਹੂੰ। ਅੱਛਾ, ਤੇ ਉਹ ਵੀਡੀਓਜ਼ ਦੇ ਵਿੱਚ ਹੁੰਦੇ ਨਾਲ?
ਹੂੰ। ਨਹੀਂ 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 ਨਹੀਂ।
ਉਹ ਮੂਹਰੇ ਵੀ ਨਹੀਂ ਆਉਂਦੇ?
ਔਰ ਜੇ ਉਹਨੇ ਜੇ ਮਤਲਬ ਇੱਦਾਂ ਸਟੋਰੀ ਬਣਾਓ, ਹਾਂਜੀ ਸਨੀ, ਉਹਨੇ ਐਂ ਕਰ ਲੈਣਾ, ਮੂੰਹ ਵੀ ਐਂ ਕਰ ਲੈਣਾ।
ਕਿਉਂ?
ਉਹ ਪਤਾ ਨਹੀਂ ਉਹਨੂੰ ਹੈ ਹੀ ਨਹੀਂ ਜਿਵੇਂ ਮੈਂ ਕੈਮਰੇ 'ਚ ਨਾ ਆਵਾਂ।
ਅੱਛਾ, ਤੇ ਉਹ ਇੱਕ ਹੁੰਦਾ ਨਾ, ਜਾਂ ਤਾਂ ਹਨਾ ਸਾਡੇ ਘਰ ਦੇ ਦੋ ਦੋਸਤਾਂ ਨੂੰ ਚੰਗਾ ਬਹੁਤ ਸਮਝਦੇ ਹੁੰਦੇ ਜਾਂ ਕਹਿੰਦੇ ਹੁੰਦੇ ਇਹਦੀ ਯਾਰੀ ਛੱਡ ਦੇ।
ਹੱਥ ਹੱਥ ਮੂਹਰੇ ਕਰ ਲੈਂਦਾ।
ਹੁਣ ਤੁਹਾਡੀ ਕਿਹੜੀ ਯਾਰੀ ਆ? ਜਾਂ ਦੋਸਤ ਦੇ ਸਾਹਮਣੇ ਉਹ ਬਹੁਤ ਸਾਊ ਆ ਕਿ ਘਰ ਦੇ ਕਹਿੰਦੇ ਕਿ ਇਹਨਾਂ ਨਹੀਂ ਘੁੰਮਣਾ?
ਨਹੀਂ ਨਹੀਂ, ਮੇਰਾ ਐਸਾ ਕੋਈ ਮੈਂ ਜਿਵੇਂ ਨਾ ਮੇਰੇ ਯਾਰ ਹੀ ਬਸ ਚਾਰ ਪੰਜ ਨੇ ਅਸੀਂ ਜਿਵੇਂ ਹੁਣ ਟੋਟਲ ਬਸ।
ਹੂੰ।
ਦੋ ਆ ਬੈਠੇ ਆ, ਇੱਕ ਉਹ, ਇੱਕ ਹੋਰ ਆ ਬਸ, ਉਹ ਵੀ ਕੰਮ 'ਤੇ। ਮੈਂ ਘਰ ਘਰ ਦਾ ਨਹੀਂ ਪਤਾ ਵੀ ਹਾਂ ਉਹਨਾਂ ਨਹੀਂ ਹੁੰਦਾ ਵਾ ਨਾ ਉੱਦਾਂ ਦਾ ਬੰਦੇ ਨਾਲ ਕਦੇ ਘੁੰਮੇ ਆ ਹੈ ਨਾ, ਕਿਉਂਕਿ ਹੁਣ ਟੈਨਸ਼ਨਾਂ ਨੇ ਆਹੀ ਉਮਰ ਦੇ ਵਿੱਚ ਵੀ ਘਰ ਵੀ ਬਣਾਉਣਾ ਹਜੇ ਹੈ ਨਾ, ਕਿਉਂਕਿ ਇਹ ਬਾਈ ਸਾਲਾਂ ਦੇ ਹੋ ਗਏ ਆ ਹੁਣ ਵੀ।
ਹੂੰ। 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 ਹੂੰ।
ਛੋਟੇ ਹੁੰਦੇ ਤੋਂ ਮੰਮੀ ਰੋਟੀ ਬਣਾ ਕੇ ਖਵਾਉਂਦੀ ਆ ਨਾ, ਉਹ ਸੁਪਨਾ ਆ ਵੀ ਹੁਣ ਵਿਆਹ ਕਰਾ ਲਈਏ ਸੈੱਟ ਜਿਹਾ ਹੋ ਕੇ ਵੀ।
ਬਾਈ ਸਾਲਾਂ ਦੇ ਨੇ ਵਿਆਹ ਕਰਾ ਲੈਣਾ?
ਬਾਈ ਸਾਲ ਨਹੀਂ, ਚਾਰ, ਹੁਣ ਜੇ ਘਰ ਬਣਾਵਾਂਗੇ, ਘਰ ਬਣਾਉਣ ਨੂੰ ਚਾਰ ਸਾਲ ਲੱਗ ਜਾਂਦੇ ਆ ਹੈ ਨਾ।
ਹਾਂ।
ਛੱਬੀ ਕੁ ਸਾਲਾਂ ਤੱਕ ਵਿਆਹ ਕਰਾਵਾਂਗੇ, ਫਿਰ ਮੰਮੀ ਕਿਸੇ ਬਹਾਨੇ ਘਰੇ ਤਾਂ ਬੈਠੂਗੀ।
ਅੱਛਾ, ਨੌ ਲਿਆ ਕੇ ਦੇਣੀ। ਚਲੋ ਕੋਈ ਗੱਲ ਨਹੀਂ। ਤੇ ਪਿਆਰ ਕੀ ਹੈ ਤੁਹਾਡੀ ਅ, ਨਜ਼ਰਾਂ ਦੇ ਵਿੱਚ? ਜਿੱਦਾਂ ਯਾਰੀ ਲਈ ਤਾਂ ਤੁਸੀਂ ਬਹੁਤ ਕੁਝ ਬੋਲਦੇ ਆ ਹਨਾ, ਯਾਰੀ ਤੇ ਵੀ ਆਵਾਂਗੇ, ਪਿਆਰ ਕੀ ਹੈ ਤੁਹਾਡੇ ਲਈ?
ਪਿਆਰ ਬਹੁਤ ਵਧੀਆ ਚੀਜ਼ ਆ।
ਕਿਹੜੀ ਚੀਜ਼ ਆ?
ਪਿਆਰ ਵਧੀਆ ਚੀਜ਼ ਆ।
ਅੱਛਾ, ਮਤਲਬ ਇਮੋਸ਼ਨ ਆ ਜਿੱਦਾਂ ਹੁਣ।
ਹਾਂਜੀ ਹਾਂਜੀ, ਜਿਵੇਂ ਜੇ ਤਾਂ ਬੰਦਾ ਨਾ ਜਿਵੇਂ ਇੱਕ ਦੂਜੇ ਨਾਲ ਉਹ ਕ- ਅੰਗਰੇਜ਼ੀ 'ਚ ਕਿੱਦਾਂ ਹੁੰਦਾ ਵਾ, ਐਡਜਸਟਮੈਂਟ ਕਰਕੇ ਚੱਲੇ ਨਾ ਇੱਕ ਦੂਜੇ ਨਾਲ, ਤੇ ਫਿਰ ਫਿਰ ਤਾਂ ਵਧੀਆ ਆ।
ਅੰਡਰਸਟੈਂਡਿੰਗ ਹੋਵੇ। ਹਾਂ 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 ਹਾਂ। ਹੂੰ
ਫਿਰ ਜੇ ਆਪਾਂ ਰੋਕ ਟੋਕ ਕਰੀ ਚੱਲੀਏ ਤੇ ਜੇ ਸਾਹਮਣੇ ਵਾਲਾ ਕਰੇ, ਆਪਾਂ ਨਾ ਚੱਲੀਏ, ਫਿਰ ਮਾੜੀ ਚੀਜ਼ ਆ।
ਹੂੰ।
ਫਿਰ ਚੀਜ਼ਾਂ ਪਿਆਰ 'ਚ ਦਰਾਰ ਪੈਂਦੀ ਆ।
ਤੇ ਹੁਣ ਦੋਸਤੀ ਬਾਰੇ ਦੱਸੋ, ਕਿਉਂਕਿ ਤੁ- ਤੁਸੀਂ ਕਿਹਾ ਕਿ ਪੱਕਾ ਦੋਸਤ ਹੈ, ਤੇ ਦੋਸਤੀ ਕੀ ਹੈ ਤੁਹਾਡੀ ਨਜ਼ਰ ਦੇ ਵਿੱਚ ਫਿਰ?
ਦੋਸਤੀ ਬਹੁਤ ਵਧੀਆ ਆ।
ਪਿਆਰ ਵੀ ਬਹੁਤ ਵਧੀਆ, ਦੋਸਤੀ ਵੀ ਬਹੁਤ।
ਆਹ ਦੋਸਤੀ ਨਹੀਂ ਹੈ ਹੀ ਮੇਨ
ਇੰਨੇ ਸ਼ਾਇਰੋ ਸ਼ਾਇਰੀ ਬੋਲਦੇ ਹੋ, ਦੋਸਤੀ ਦੇ ਕੁਝ ਲਾਈਨਾਂ ਹੀ।
ਸ਼ਾਇਰੀਆਂ ਨੇ ਗੱਲਾਂ ਹੀ ਕਰਦੇ ਆ।
ਹਾਂ, ਦੋ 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 ਕੁ ਲਾਈਨਾਂ ਹੀ ਹੋ ਜਾਣ ਦੋਸਤੀ ਲਈ ਫਿਰ।
ਦੋਸਤੀ ਲਈ ਕਿਹੜੀਆਂ? ਨਹੀਂ ਮੈਮ, ਦੋਸਤੀ ਲਈ ਸ਼ਾਇਰੀ ਗੱਲਾਂ ਵੀ ਨਹੀਂ ਹੈਗੀਆਂ ਇਸ ਟਾਈਮ।
ਅੱਛਾ, ਕਿਉਂ?
ਪਤਾ ਨਹੀਂ ਕਿਉਂ ਹੈ ਹੀ ਨਹੀਂ। ਮੈਂ ਨਾ ਪਹਿਲੀ ਵਾਰੀ ਕਰਤਾ, ਨਰਵਸ ਹੋਇਆ ਮੈਂ ਥੋੜ੍ਹਾ ਜਿਹਾ।
ਆਪਾਂ ਬ੍ਰੇਕ ਲੈ ਲੈਂਦੇ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਕੋਈ ਨਾ ਕੋਈ ਨਾ, ਚੱਲਣ ਦੋ।
ਅੱਛਾ, ਠੀਕ ਹੈ। ਦੋਸਤੀ ਵਧੀਆ ਆ। ਦੋਸਤੀ ਅ, ਦੋਸਤੀ ਵੀ ਮੈਨੂੰ ਲੱਗਦਾ ਪਿਆਰ ਹੀ ਹੈ ਨਾ ਵੀ ਆ ਇੱਕ ਜਦੋਂ ਅਸੀਂ ਕਿਸੇ ਬਿਨਾਂ ਨਹੀਂ ਰਹਿ ਪਾਉਂਦੇ ਜਾਂ ਕਿਸੇ ਨੂੰ ਕਿਸੇ ਦੀ ਅ, ਗੈਰ ਮੌਜੂਦਗੀ 'ਚ ਉਹਨੂੰ ਅਸੀਂ ਯਾਦ ਕਰ ਰਹੇ ਹਾਂ, ਤਾਂ ਉਹ ਪਿਆਰ ਤੇ ਦੋਸਤੀ ਆ।
ਹੂੰ
ਹੁਣ ਤੁਸੀਂ ਆਪਣੇ ਸਨੀ ਦੋਸਤ ਨੂੰ, ਉਹ ਇੱਥੇ ਨਹੀਂ ਹੈਗੇ ਹਨਾ, ਇੱਥੇ ਗੈਰ ਮੌਜੂਦ ਆ, ਪਰ ਤੁਸੀਂ ਉਹਨਾਂ ਨੂੰ ਯਾਦ ਤਾਂ ਕਰ ਰਹੇ ਹੋ ਨਾ ਬਾਰ-ਬਾਰ।
ਹੂੰ। ਹਾਂ, ਉਹਨੇ ਆਉਣਾ ਸੀਗਾ ਵਿਚਾਰੇ ਨੇ, ਉਹ ਵੀ ਵਿਚਾਰਾ ਸਾਡੀ ਭਾਬੀ ਨੇ ਰੋਕ ਲਿਆ।
ਤੇ ਇਹਨਾਂ ਦੀ ਤੜਾ ਕੇ ਤੇ ਆਪ ਆਪ ਉਹ ਰੱਖੀ ਬੈਠਾ ਆ ਹਨਾ।
ਹੋਰ ਕੀ, ਕੁੱਤਾ ਇੱਕ ਨੰਬਰ ਦਾ।
ਚਲੋ ਕੋ ਕੀ ਆ?
ਚਲੋ ਹੈ ਵਧੀਆ ਬੰਦਾ ਮੈਂ ਕਿਹਾ।
ਨਹੀਂ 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 ਨਹੀਂ। ਚਲੋ ਠੀਕ ਹੈ। ਅੱਛਾ ਸੋਭਿਤ, ਅ, ਕੀ ਕੀ ਸ਼ੌਂਕ ਨੇ ਤੁਹਾਨੂੰ ਰੀਲਸ ਤੋਂ ਇਲਾਵਾ?
ਰੀਲਸ ਤੋਂ ਇਲਾਵਾ ਬਸ, ਰੀਲਸ ਤੋਂ ਇਲਾਵਾ ਇੱਕ ਸ਼ੌਂਕ ਆ ਆਪਣਾ, ਬਾਹਰ ਜਾਣਾ ਬਸ, ਬਾਹਰ ਜਾ ਕੇ ਕੰਮ ਕਰਨਾ ਨਾ ਬਸ।
ਤੇ ਬਾਹਰ ਜਾ ਕੇ ਕੀ ਕੰਮ ਕਰਨਾ?
ਕੋਈ ਵੀ ਮਿਲ ਗਿਆ।
ਇੱਥੇ ਇੰਡੀਆ ਨਹੀਂ ਕਰਨਾ?
ਨਹੀਂ, ਇੱਥੇ ਵੀ ਕਰਨਾ ਵਾ। ਇੱਥੇ ਜਿਵੇਂ ਇੱਦਾਂ,
ਇੱਥੇ ਤਾਂ ਤੁਸੀਂ ਕਰ ਹੀ ਰਹੇ ਹੋ, ਜ਼ੋਮੈਟੋ ਵੀ ਕਰ ਲੈਂਦੇ ਹੋ ਹਨਾ।
ਇੱਥੇ ਜਿਵੇਂ ਇੱਦਾਂ ਨਾ, ਹੁਣ ਜੇ ਤਾਂ ਆਪਾਂ ਘਰ ਬਾਰ ਵਧੀਆ ਬਣਾਉਣਾ ਨਾ, ਫਿਰ ਤਾਂ ਇੱਥੇ ਉਨੀ ਇਨਕਮ ਹੁੰਦੀ ਨਹੀਂ ਹੈਗੀ।
ਹੂੰ, ਮਤਲਬ ਤੁਸੀਂ ਸੋਚਦੇ ਹੋ ਕਿ ਪ- ਪ- ਇੰਡੀਆ ਪੰਜਾਬ ਦੇ ਵਿੱਚ ਹੁਣ ਕੁਝ ਰਹਿ ਨਹੀਂ ਗਿਆ,
ਨਹੀਂ, ਪੈਸੇ ਹੈਗਾ ਬਹੁਤ ਕੁਛ ਆ ਪੰਜਾਬ ਦੇ ਵਿੱਚ, ਬਸ ਇੱਦਾਂ ਵਾ ਜਦੋਂ ਜਿਵੇਂ ਘਰ ਪਾ ਉਸ ਤੋਂ ਬਾਅਦ ਇੱਥੇ ਬਸ, ਉਹ ਉਹ ਫੇਰ ਨਹੀਂ ਬਾਹਰ, ਫਿਰ ਬਾਹਰ ਬਾਏ ਬਾਏ।
ਇੱਧਰ ਹੀ ਰਹਿਣਾ ਫਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਅ, ਮ- ਇੱਕ ਹੁੰਦਾ ਨਾ ਸਾਡਾ ਸੁਪਨਾ ਕਿ ਅਸੀਂ ਆਪਣੀ ਮਾਂ ਦਾ ਸੁਪਨਾ ਇਹ ਵਾਲਾ ਪੂਰਾ ਕਰਨਾ। ਸੋ ਕਿਹੜਾ ਉਹ ਸੁਪਨਾ ਹੈ ਜਿਹੜਾ ਸੋਭਿਤ ਨੇ ਸੋਚਿਆ ਕਿ ਮੈਂ ਆਪਣੀ ਮੰਮੀ ਦਾ ਇਹ ਵਾਲਾ ਸੁਪਨਾ ਜ਼ਰੂਰ ਪੂਰਾ ਕਰਨਾ?
ਘਰ ਪਾਉਣਾ ਵਧੀਆ।
ਮੰਮੀ ਨੂੰ ਘਰ ਦਾ ਕਿ ਮੈਂ ਘਰ ਹੋਵੇ।
ਹਾਂ, ਘਰ ਪਾਉਣਾ ਵਧੀਆ ਮੰਮੀ ਲਈ ਬਸ।
ਅੱਛਾ, ਤੇ ਫਿਰ ਭਾਈ?
ਭਰਾ ਬਸ ਉਹਦਾ ਉਹਦਾ ਵਿਆਹ ਕਰਨਾ ਵਧੀਆ ਤਰੀਕੇ ਨਾਲ, ਇਹ ਸੁਪਨਾ ਆ।
ਤੇ ਛੋਟੇ ਦਾ?
ਹਾਂ।
ਮਤਲਬ ਦੋਨਾਂ ਦੇ ਪਹਿਲਾਂ ਸੁਪਨੇ ਪੂਰੇ ਕਰਕੇ ਫੇਰ ਆਪਣੇ ਵੱਲ ਗੌਰ ਕਰਨੀ ਹੈ।
ਹੂੰ
ਬਹੁਤ ਸੋਹਣੀ ਸੋਚ ਆ ਚਲੋ ਹਨਾ, ਵੀ ਤੁਸੀਂ ਸੋਚਿਆ ਕਿ ਘਰ ਨਹੀਂ ਹੈਗਾ, ਘਰ ਬਣਾਉਣਾ ਆ, ਤੇ ਬ੍ਰਦਰ ਬਾਰੇ ਵੀ ਅ, ਸੋਚਦੇ ਹੋ, ਵਧੀਆ ਗੱਲ ਹੈ, ਕਿਉਂਕਿ ਅੱਜ ਕੱਲ੍ਹ ਰਿਸ਼ਤੇ ਨਾ ਕਿਤੇ ਨਾ ਕਿਤੇ ਅ, ਦੇਖੀਏ ਤਾਂ ਭੈਣ ਭਾਈ ਦੇ ਰਿਸ਼ਤੇ ਦੇ ਵਿੱਚ ਵੀ ਹਨਾ, ਮਤਲਬ ਗੱਲਾਂ ਜੇ ਸੋਚੀਆਂ ਜਾਣੀਆਂ ਹੋਵੇ ਨਾ ਕਿ ਕੁ- ਕਦੀ ਸਾਡੇ ਕੋਲ ਚਾਰ ਪੈਸੇ ਹੈ ਨਾ ਤਾਂ ਦਰਾਰ ਆਈ ਜਾਂਦੀ ਹੈ ਹਨਾ।
ਹੂੰ।
ਸੋ ਕਦੀ ਕਿਸੇ ਨੇ ਤੁਹਾਡੇ ਤੋਂ ਜੈਲਸ ਕੀਤੀ?
ਤੁਹਾਨੂੰ ਪਤਾ ਲੱਗਾ ਹੋਵੇ?
ਹੂੰ। ਹਾਂ, ਕੀਤੀ ਆ, ਪਰ ਨਾ ਮੇਰਾ ਮੂਡ ਜਿਵੇਂ ਇੱਦਾਂ ਦਾ ਵਾ, ਹੱਸ ਮੁੱਖ ਰਹਿਣਾ, ਉਹ ਮੈਂ ਫਿਰ ਹਾਸੇ ਦੇ ਵਿੱਚ ਜਿਵੇਂ ਟਾਲ ਦਿੰਦਾ ਗੱਲ ਨੂੰ ਬਸ।
ਹੂੰ ਹੂੰ ਅੱਛਾ, ਤੁਸੀਂ ਨਾ ਆਪਣੀ ਕਾਸਟ ਨੂੰ ਲੈ ਕੇ ਬਹੁਤ ਫਰੈਂਕ ਆ ਸੋਸ਼ਲ ਮੀਡੀਆ ਤੇ, ਹਨਾ? ਪਹਿਲਾਂ ਰੀਲਸ ਪਾਈਆਂ ਤੁਸੀਂ ਆਪਦੀ ਕਾਸਟ ਨੂੰ ਲੈ ਕੇ, ਉੱਥੇ ਤੁਹਾਨੂੰ ਅ, ਮਤਲਬ ਨੈਗੇਟਿਵ ਕਮੈਂਟ ਆਏ ਉੱਤੇ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਨੈਗੇਟਿਵ ਨਹੀਂ ਆਉਣ ਨਹੀਂ ਦਿੰਦੇ।
ਕੀ
ਜੇ ਕੋਈ ਕਰੇ, ਇੱਕ ਕਰੇ ਵਿਚਾਰਾ, ਉਹਨੂੰ ਸੌ ਦਾ ਰਿਪਲਾਈ ਕਰਨ ਲੱਗ ਜਾਂਦੇ ਆ।
ਅੱਛਾ, ਹਾਂ, ਮਤਲਬ ਮੈਂ ਉਹੀ ਕਹਿੰਦੀ ਨਾ, ਕਿਉਂਕਿ ਜਦੋਂ ਅਸੀਂ ਕਾਸਟ ਨੂੰ ਲੈ ਕੇ ਮੂਹਰੇ ਆਉਂਦੇ ਹਾਂ ਤਾਂ ਉਹ ਬੰਦਾ ਕਮੈਂਟ ਕਰ ਹੀ ਦਿੰਦਾ।
ਫਿਰ ਨਹੀਂ, ਕਮੈਂਟ ਹਾਂ ਜੇ ਆਉਣ, ਜਿਵੇਂ ਇੱਦਾਂ ਆਉਂਦੇ ਸੀਗੇ, ਜਿਵੇਂ ਸਾਰੇ ਪਿਆਰ ਦਿੰਦੇ ਸੀਗੇ ਵੀ ਵਧੀਆ ਤੁਸੀਂ ਲੁਕਾਉਂਦੇ ਨਹੀਂ ਹੈਗੇ, ਵਧੀਆ ਤੁਸੀਂ ਨਾ ਆਪਣੀ ਕਾਸਟ ਨੂੰ ਅੱਗੇ ਲੈ ਕੇ ਜਾਂਦੇ ਆ, ਅਤੇ ਜਿਵੇਂ ਬਸ ਇੱਦਾਂ ਹੀ।
ਹੂੰ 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 ਉਹ ਉਹ ਕਹਿੰਦੇ ਤੁਹਾਨੂੰ ਦੱਸਿਆ ਸੀਗਾ ਕਿ ਆਪਣੀ ਕਾਸਟ ਤੇ ਰੀਲ ਪਾਓ ਜਾਂ?
ਉਹ ਰੀਲ ਇੱਦਾਂ ਪਤਾ ਕਿੱਦਾਂ, ਜਿਵੇਂ ਰਾਕੇ ਨੇ ਕਿਹਾ ਸੀ ਗਾਣੇ ਦੇ ਵਿੱਚ।
ਹੂੰ ਇਹ ਯਾਰ ਗਾਣੇ ਤੋਂ ਮੈਨੂੰ ਯਾਦ ਆ, ਤੁਸੀਂ ਤਾਂ ਗਾਣੇ ਵੀ ਗਾਉਂਦੇ ਹੋ, ਹਨਾ? ਗਾਣਾ ਵੀ ਸੁਣਾਂਗੇ ਜੇ ਰਾਕੇ ਦਾ ਪਸੰਦ ਆ, ਰਾਕੇ ਦਾ ਸੁਣਾ ਦਿਓ, ਨਹੀਂ ਤਾਂ ਤੁਹਾਡੇ ਗਾਣੇ ਤਾਂ ਹੈਗੇ ਹੀ ਆ।
ਗਾਣਾ ਗਾਣਾ ਗਾ ਨਹੀਂ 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 ਮੇਰੇ ਰਾਕੇ ਨੇ ਗਾਣੇ 'ਚ ਕਿਹਾ ਸੀਗਾ ਉਹ ਉੱਥੇ ਫਿਰ ਜਿਵੇਂ ਨਾ ਉੱਤੇ ਮੈਂ ਜਿਵੇਂ ਵੀਡੀਓ ਪਾਈ ਸੀਗੀ ਅਤੇ ਉਹ ਵਧੀਆ ਲੋਕਾਂ ਨੇ ਪਿਆਰ ਕੀਤਾ।
ਅੱਛਾ, ਰਾਕੇ ਵਾਲੀ ਗੱਲ ਕੰਟੀਨਿਊ ਕਰਦੇ ਪਹਿਲਾਂ ਤਾਂ। ਹੂੰ ਹੂੰ
ਤੁਹਾਨੂੰ ਪਤਾ ਵੀ ਫੋਲੋਅਰ ਦਾ ਨਾ ਐਂ ਹੁੰਦਾ ਵੀ ਹਾਂ ਆ ਜਾਣ, ਆਹੋ।
ਚਸਕਾ। ਹੂੰ
ਫਿਰ ਮੈਨੂੰ ਇਹ ਸੀ, ਮੈਂ ਕਿਹਾ ਨਹੀਂ ਕੋਈ ਨਾ, ਵੀ ਆਪਾਂ ਵੀ ਇੱਧਰ ਨੂੰ ਹੋ ਜਾਂਦੇ ਹਾਂ।
ਹੂੰ
ਫਿਰ ਫਿਰ ਮੈਂ ਗਾਣੇ 'ਚ ਵੀ ਜਿਵੇਂ ਆਹ ਵਰਲਡ ਬੋਲਿਆ ਸੀਗਾ ਨਾ, ਅਤੇ ਫਿਰ ਉਹ ਗਾਣਾ ਵੀ ਤਾਂ ਹੀ ਚੱਲਿਆ ਸੀ ਉਹੀ ਰੀਲਾਂ 'ਤੇ।
ਚਲੋ ਫਿਰ ਗਾਣਾ ਸੁਣਾ ਦਿਓ।
ਕਿਹੜੇ ਵਾਲਾ?
ਜਿਹੜਾ ਤੁਹਾਡਾ ਦਿਲ ਕਰਦਾ।
ਜਿਹੜੀ ਨਾ ਰੀਲਾਂ 'ਤੇ ਚੱਲੀ ਸੀ ਲਾਈਨ, ਉਹ ਸੁਣਾ ਦਿੰਦਾ।
ਸੁਣਾ ਦਿਓ।
ਕਹਿੰਦਾ ਵੀ ਬਾਹਮਣ ਤੇ ਜੱਟ ਇਕੱਠੇ ਹੋਏ ਤਰਖਾਣ, ਕਈ ਮਜ਼੍ਹਬੀ ਤੇ ਕਈ ਨੇ ਚਮਾਰ ਦਿਖਣੇ ਤੈਨੂੰ ਸਾਡੀਆਂ, ਹੋ ਸਾਡੀਆਂ ਸਟੋਰੀਆਂ 'ਚ ਯਾਰ ਦਿਖਣੇ, ਯਾਰ ਸਾਰੇ ਹੀਰੇ ਦਿਲਦਾਰ ਦਿਖਣੇ ਤੈਨੂੰ ਸਾਡੀਆਂ। ਆਹ ਲਾਈਨ ਬਹੁਤ ਚੱਲੀ ਸੀ ਵਧੀਆ।
ਇਹ ਸੋਹਣਾ ਬੋ- ਗਾਉਂਦੇ ਹੋ ਤੁਸੀਂ। ਤੇ ਇੱਕ ਪਹਿਲਾਂ ਮੈਨੂੰ ਇਹ ਹੁਣ ਇਹ ਹੁਣ ਇਹ ਨਾ ਕਹਿ ਦਿਓ ਕਿ ਪੰਪ ਬੜੀ ਕੁੱਤੀ ਚੀਜ਼ ਆ, ਫੇਰ ਦੁਬਾਰਾ ਗਾਣੇ ਕਿੱਦਾਂ ਕੀਤੇ ਇਹ ਜ਼ਰੂਰ ਦੱਸੋ।
ਇਹ ਗਾਣਾ ਜੇ ਜਿਵੇਂ ਇੱਦਾਂ ਇਹ ਨਾ ਜਿਵੇਂ ਸਟੂਡੀਓ ਵਾਲਾ ਮਿੱਤਰ ਜਿਵੇਂ ਦੋਸਤ ਵਧੀਆ ਪਿਆ ਸੀ ਨਾ, ਮੋਹਾਲੀ ਜਦੋਂ ਰਹਿੰਦਾ ਸੀ ਮੈਂ, ਅਤੇ ਉਹਨੇ ਵੀ ਬਸ ਆਹੀ ਪੰਪ ਦੇ ਦੇ ਕੇ।
ਹੂੰ ਤੇ ਮੋਹਾਲੀ ਤੋਂ ਵਾਪਸ ਕਿੱਦਾਂ ਆ ਗਏ?
ਮੋਹਾਲੀ ਉਹ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਉਸ ਤੋਂ ਬਾਅਦ ਘਰ ਦੇ ਕਹਿੰਦੇ ਵੀ ਤੂੰ ਵੀ ਖੜ੍ਹ ਜਾ, ਹਜੇ ਨਾ ਜਾਈਂ। ਫਿਰ ਹੁਣ ਵੀ ਮੇਰੇ ਨਾ ਜਿਵੇਂ ਬਾਈਕ 'ਤੇ ਹੋ ਗਿਆ ਸੀਗਾ।
ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਮੈਨੂੰ ਜਿਵੇਂ ਫੋਨ ਆਇਆ ਸੀ ਵੀ ਸੋਭਿਤ ਦੋਸਤ ਸੀ ਸਾਡੇ ਇੱਕ, ਅਤੇ ਉਹ ਜਿਵੇਂ ਰੋਡ 'ਤੇ ਗਿਰ ਗਿਆ, ਬਾਈਕ 'ਤੇ ਸੀਗੇ ਉਹ ਤਿੰਨ ਜਣੇ, ਪੁਲਿਸ ਨੂੰ ਦੇਖ ਕੇ ਉਹਨੇ ਬ੍ਰੇਕ ਮਾਰੀ ਅਤੇ ਜਿਵੇਂ ਬ੍ਰੇਕ ਫਰੰਟ ਵਾਲੀ ਬ੍ਰੇਕ ਵੱਜ ਗਈ ਅਤੇ ਅੱਗੇ ਗਿਰ ਗਿਆ ਵਿਚਾਰਾ।
ਹੂੰ ਹੂੰ
ਅਤੇ ਮੈਨੂੰ ਦੱਸਿਆ ਕਿ ਇਹਨੇ, ਅਤੇ ਮੈਂ ਕਿਹਾ ਕਿਤੇ ਮੈਂ ਇਕੱਲਾ ਹੀ ਸੀਗਾ, ਮੈਂ ਕਿਹਾ ਵੀ ਮਤਲਬ ਆਹ ਅੱਠ ਕੁ ਮਹੀਨੇ ਪਹਿਲਾਂ ਦੀ ਗੱਲ ਆ ਜੇ।
ਹੂੰ
ਅਤੇ ਮੈਂ ਕਿਹਾ ਕਿਸੇ ਨੇ ਚੱਕਿਆ ਨਹੀਂ ਹੋਣਾ ਰੋਡ 'ਤੇ। ਮੈਂ ਜਿਵੇਂ ਜਦੋਂ ਚੱਲਾਂ, ਜਿਵੇਂ ਗਿਆ ਉਹਦੇ ਕੋਲ, ਅਤੇ ਉਹ ਜਿਵੇਂ ਨਾ ਉਹਨੂੰ ਪੁਲਿਸ ਵਾਲੇ ਆਪ ਬਿਠਾਉਂਦੇ ਸੀ ਮੋਟਰਸਾਈਕਲ 'ਤੇ, ਉਹ ਠੀਕ ਸੀਗੇ ਉਹ।
ਹੂੰ ਹੂੰ
ਬਸ ਉਹਨਾਂ ਦੇ ਪਤਾ ਲੈ ਕੇ ਜਦੋਂ ਵਾਪਸ ਆਉਂਦਾ ਪਿਆ, ਆਉਂਦੇ ਆਉਂਦੇ ਮੇਰਾ ਹੋ ਗਿਆ।
ਕਿੱਦਾਂ ਕਾ- ਕਾਹਦੇ ਨਾਲ ਹੋਇਆ?
ਮੇਰਾ ਪਤਾ ਨਹੀਂ ਬਾਈਕ 'ਤੇ ਕੀ ਹੋਇਆ ਕੀ ਨਹੀਂ, ਮੇਰੇ ਨਾ ਜਿਵੇਂ ਸਿਰ 'ਚ ਕਲੋਟ ਬਣ ਗਏ ਸੀਗੇ।
ਅੱਛਾ।
ਅਤੇ ਜਿਵੇਂ ਮੈਨੂੰ ਨਾ ਜਿਵੇਂ ਮੈਂ ਛੇ ਵਜੇ ਦਾ ਬੇਹੋਸ਼ ਸੀਗਾ, ਮੈਨੂੰ ਸਵੇਰੇ ਸਾਢੇ ਚਾਰ ਵਜੇ ਹੋਸ਼ ਆਈ ਸੀਗੀ।
ਅੱਛਾ।
ਉਸ ਤੋਂ ਬਾਅਦ ਫਿਰ ਛੇ ਮਹੀਨੇ ਦਵਾਈ ਚੱਲੀ ਗਈ। ਘਰ ਦੇ ਵੀ ਥੋੜ੍ਹਾ ਜਿਹਾ ਨਾ, ਘਰਦਿਆਂ ਨੇ ਜਦੋਂ ਮੇਰੀ ਹਾਲਤ ਦੇਖੀ ਨਾ, ਉਹ ਜਿਵੇਂ ਮੈਂ ਆਪਣੇ ਦਾ ਦੋਸਤਾਂ ਨੂੰ ਪਛਾਣਦਾ ਨਹੀਂ ਸੀਗਾ।
ਡਰ ਗਏ।
ਜਿਵੇਂ ਉਹ ਆਇਆ ਸੀ, ਮੈਂ ਇਹੀ ਕਹਿੰਦਾ ਸੀ ਵੀ ਮਤਲਬ ਤੂੰ ਕੌਣ ਆ, ਬਾਹਰ ਚੱਲ।
ਯਾਦਾਸ਼ਤ।
ਅਤੇ ਡਾਕਟਰਾਂ ਨੇ ਵੀ ਮਤਲਬ ਇਹੀ ਕਿਹਾ ਸੀ ਵੀ ਮਤਲਬ ਇਹਦੇ ਘਰਦਿਆਂ ਨੂੰ ਆਉਣ ਦਿਓ, ਫਿਰ ਥੋੜ੍ਹਾ ਠੀਕ ਹੋਊਗਾ।
ਹੂੰ
ਫਿਰ ਉਹ ਕਰਦੇ ਕਰਦੇ ਹਫ਼ਤਾ ਲੱਗ ਗਿਆ ਸੀ ਫਿਰ ਵੀ ਠੀਕ ਹੋਣ ਨੂੰ।
ਹੂੰ
ਅਤੇ ਫਿਰ ਦਵਾਈ ਚੱਲੀ, ਹੁਣ ਜਿਵੇਂ ਪ੍ਰੋਪਰ ਠੀਕ ਹੋਇਆ ਫਿਰ ਦੁਬਾਰਾ। ਫਿਰ ਉਹਨੂੰ ਘਰ ਦੇ ਡਰਦੇ ਆਪ ਹੀ। ਜੇ ਉਸ ਟਾਈਮ 'ਤੇ ਕਿਤੇ ਹੁਣ ਆਪਣੇ ਸ਼ਹਿਰ 'ਚ ਸੀਗਾ ਤਾਂ ਹੈ ਨਾ, ਤਾਂ ਬਚਾਅ ਹੋ ਗਿਆ ਇੰਨਾ, ਜਿਵੇਂ ਨਹੀਂ ਤਾਂ ਲੋਕ ਚੱਕਦੇ ਨਹੀਂ ਰੋਡ 'ਤੇ ਪਏ ਨੂੰ।
ਹੂੰ ਹੂੰ
ਹਰ ਕੋਈ ਡਰਦਾ ਹੁੰਦਾ ਸਾਡੇ 'ਤੇ ਨਾ ਐਕਸ਼ਨ ਆ ਜਾਵੇ ਕੋਈ, ਹੈ ਨਾ। ਉਹੀ ਕਰ ਕਰਕੇ ਮਤਲਬ ਜਦੋਂ ਮਤਲਬ ਕੋਈ ਕੰਮ ਹੋਵੇ ਉਦੋਂ ਵੀ ਜਿਵੇਂ ਮੰਮਾ ਹੀ ਕਹਿੰਦੇ ਹੁੰਦੇ ਆ ਵੀ ਸੋਬਿਤ ਜੇ ਨਾਲ ਜਾਣਾ, ਜੇ ਜਾਣਾ ਆ ਫਿਰ ਨਾਲ ਨਾ ਸਾਰਿਆਂ ਨੂੰ ਲੈ ਕੇ ਜਾ, ਨਹੀਂ ਤਾਂ ਇਕੱਲੇ ਨੇ ਜਾਣਾ ਨਹੀਂ ਹੈਗਾ।
ਟੈਟੂ ਤੇ ਪੂਰੀ ਫੈਮਿਲੀ ਆ?
ਆਹੋ, ਰਾਸ਼ਨ ਕਾਰਡ, ਰਾਸ਼ਨ ਕਾਰਡ।
ਹਾਂ, ਰਾਸ਼ਨ ਕਾਰਡ ਯਾਰ ਆ, ਮੰਮੀ ਆ, ਬ੍ਰਦਰ ਹੋਣਾ।
ਇਹ ਇਹ ਮੰਮਾ ਡੈਡੀ ਦਾ ਨਾਮ ਤੇ ਛੋਟੇ ਭਰਾ ਦਾ ਨਾਮ।
ਅੱਛਾ, ਠੀਕ ਆ। ਕੀ?
ਇਹ ਲਿਖਿਆ ਸੀਗਾ, ਖਿਆਲ ਰੱਖੀ ਤੂੰ ਕਾਕਾ, ਜਾਂਦਾ ਬਾਪੂ ਕਹਿ ਗਿਆ, ਮਾਂ ਮੇਰੇ ਨੂੰ ਫੋਟੋ ਦੇ ਵਿੱਚੋਂ ਦੇਖਣ ਜੋਗਾ ਰਹਿ ਗਿਆ।
ਅੱਛਾ, ਇਹ ਇਹ ਲਾਈਨਾਂ ਮਤਲਬ
ਇਹ ਮੈਂ ਦੇ ਫੋਟੋ ਦੇਖੀ ਸੀਗੀ ਕਿਤੇ, ਫਿਰ ਮੈਂ ਲਿਖਵਾ ਲਿਆ ਸੀ।
ਦਿਲ ਨੂੰ ਛੂ ਗਈਆਂ ਨਾ।
ਹਾਂਜੀ ਹਾਂਜੀ ਹਾਂਜੀ।
ਦੁਬਾਰਾ ਦੱਸਿਓ।
ਖਿਆਲ ਰੱਖੀ ਤੂੰ ਕਾਕਾ, ਜਾਂਦਾ ਬਾਪੂ ਕਹਿ ਗਿਆ, ਮਾਂ ਮੇਰੀ ਨੂੰ ਫੋਟੋ ਦੇ ਵਿੱਚ ਦੇਖਣ ਜੋਗਾ ਰਹਿ ਗਿਆ।
ਮਾਂ ਮੇਰੀ ਨੂੰ ਫੋਟੋ ਦੇ ਵਿੱਚ ਦੇਖਣ, ਮਤਲਬ ਇੱਕ ਘਰ ਦੇ ਵਿੱਚੋਂ ਨਾ ਜਦੋਂ ਮਾਂ ਪਿਓ ਦੇ ਵਿੱਚੋਂ ਇੱਕ ਵੀ ਜਣਾ ਚਲਾ ਜਾਵੇ, ਬਹੁਤ ਔਖਾ ਹੋ ਜਾਂਦਾ। ਸੋ ਜਿਹਨੇ ਸਾਨੂੰ ਪਾਲਣਾ ਪੋਸਣਾ ਹੁੰਦਾ ਨਾ, ਜਦੋਂ ਉਹੀ ਚੱਲ ਜਾਵੇ, ਮਾਂ 'ਤੇ ਸਾਰੀ ਜ਼ਿੰਮੇਵਾਰੀ ਆ ਜਾਵੇ, ਤਾਂ ਬਹੁਤ ਔਖਾ ਸਮਾਂ ਬੰਦਾ ਕੱਢਦਾ। ਹਾਲਾਂਕਿ ਤੁਸੀਂ ਇੱਕ ਚੰਗੀ ਮੁਸਕਾਨ ਦੇ ਨਾਲ ਕਹੀ ਤਾਂ ਜਾ ਰਹੇ ਹੋ, ਪਰ ਇਹ ਅੰਦਰ ਕੀ ਦਰਦ ਹੈ ਉਹ ਤੁਹਾਨੂੰ ਪਤਾ।
ਹੂੰ।
ਕਿ ਬਹੁਤ ਸਾਰੀਆਂ ਬਹੁਤ ਸਾਰੇ ਲੋਕ ਕਹਿਣਗੇ ਕਿ ਇਹਨੇ ਇੱਦਾਂ ਕਹਿ ਤਾ ਕਿ ਇਹਨੂੰ ਕੋਈ ਫੀਲਿੰਗ ਨਹੀਂ ਹੈਗੀ। ਇਹ ਤਾਂ ਜਿਹਦੇ ਕੋਲ ਜਿਹੜੀ ਚੀਜ਼ ਨਹੀਂ ਹੈ ਉਹਨੂੰ ਹੀ ਪਤਾ ਹੁੰਦਾ ਕਿ ਮੇਰੇ ਕੋਲ ਕਿਹੜੀ ਚੀਜ਼ ਨਹੀਂ ਹੈ। ਵੀ ਜਦੋਂ ਹੈ ਨਾ ਕੋਈ ਕਹਿ ਦੇਵੇ, ਮਤਲਬ ਜਦੋਂ ਆਪ ਸੋਚੀਏ ਨਾ, ਜਦੋਂ ਪਤਾ ਲੱਗੇ ਕਿ ਹਾਂ ਸਾਡੇ ਤੋਂ ਕਿੰਨੀ ਵੱਡੀ ਚੀਜ਼ ਜਾਂ ਸਾਡੇ ਕੋਲ ਕਿੰਨੀ ਵੱਡੀ ਸਾਡੀ ਜ਼ਿੰਦਗੀ 'ਚ ਕਿੰਨੀ ਵੱਡੀ ਕਮੀ ਆ, ਹੈ ਨਾ। ਅਤੇ ਸੋ ਵੀ ਮੰਮੀ ਨੂੰ ਕਿੰਨੀ ਕੁ ਵਾਰੀ ਤੁਸੀਂ ਇੱਦਾਂ, ਓਬਵੀਅਸਲੀ ਪਾਪਾ ਨੂੰ ਯਾਦ ਤਾਂ ਕਰਦੇ ਹੋਣਗੇ, ਹੈ ਨਾ, ਉਹ ਹਰ ਟਾਈਮ, ਹਰ ਓਕੇਜਨ, ਫੰਕਸ਼ਨ, ਜਦੋਂ ਵੀ ਕੁਛ ਆਉਂਦਾ ਯਾਦ ਕਰਦੇ ਹੋਣਗੇ। ਜਦੋਂ ਮੰਮੀ ਨੂੰ ਉਦਾਸ ਦੇਖਦੇ ਆ, ਉਦੋਂ ਸੋਭਿਤ ਕੀ ਫੀਲ ਕਰਦਾ?
ਉਹ ਮੈਨੂੰ ਦਸ ਹੋਣੇ ਨਹੀਂ ਦੇਈਦਾ।
ਪਰ ਫਿਰ ਵੀ ਹੁੰਦਾ ਨਾ ਕਿ ਜਦੋਂ ਵੀ ਕਹਿੰਦੇ ਹੁੰਦੇ ਨਾ ਕਿ ਕੋਈ ਵੀ ਪਰਿਵਾਰਕ ਫੰਕਸ਼ਨ ਆ ਜਾਵੇ, ਕੁਛ ਵੀ ਹੋ ਜਾਵੇ, ਤਾਂ ਕਿਤੇ ਨਾ ਕਿਤੇ ਯਾਦ ਆਈ ਜਾਂਦੀ ਹੈ, ਕਿਉਂਕਿ ਉਹਨਾਂ ਦਾ ਤਾਂ ਪਾਰਟਨਰ ਸੀ ਨਾ ਉਹ। ਤੇ ਕਦੀ ਇੱਦਾਂ ਨਹੀਂ ਹੋਇਆ ਕਿ ਮੰਮੀ ਲਈ ਪਾਰਟਨਰ ਲੱਭ ਲਈਏ?
ਨਾ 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 ਨਾ।
ਕਿਉਂਕਿ ਤੁਹਾਡੀ ਉਮਰ ਤਾਂ ਛੋਟੀ ਸੀ ਉਦੋਂ।
ਆਹੋ, ਨਹੀਂ ਉਹ ਜਿਵੇਂ ਮੰਮੀ ਨੇ ਆਪ ਹੀ ਕਿਹਾ, ਮੰਮੀ ਕਹਿੰਦੀ ਵੀ ਨਹੀਂ ਮੈਂ ਜਵਾਕ ਪਾਲਣੇ ਆਪਣੇ।
ਅੱਛਾ, ਤੇ ਮੰਮੀ ਨੂੰ ਤੁਸੀਂ ਤਾਂ ਉਦਾਸ ਨਹੀਂ ਹੋਣ ਦਿੰਦੇ, ਪਰ ਜਦੋਂ ਯਾਦ ਆਉਂਦੀ ਹੈ ਮੰਮੀ, ਫਿਰ ਤੁਹਾਨੂੰ ਗੱਲਾਂ ਦੱਸਦੇ ਉਹਨਾਂ ਦੀਆਂ?
ਨਹੀਂ ਨਹੀਂ, ਮੰਮੀ ਗੱਲ ਨਹੀਂ ਕਰਦੇ ਸਾਡੇ ਨਾਲ ਕੋਈ।
ਕਿਉਂ?
ਪਤਾ ਨਹੀਂ ਕਿਉਂ।
ਤਾਂ ਕਿ ਤੁਸੀਂ ਮਹਿਸੂਸ ਨਾ ਕਰੋ। ਬਟ ਇੱਥੇ ਸੋਭਿਤ ਦੀ ਮੁਸਕਰਾਹਟ ਪਿੱਛੇ ਮੈਨੂੰ ਲੱਗਦਾ ਪਿਆ ਵੀ ਸੋਭਿਤ ਕਹਿੰਦਾ ਕਿ ਟੌਪਿਕ ਚੇਂਜ ਕਰ ਲਓ, ਵੀ ਟੌਪਿਕ ਚੇਂਜ ਕਰ ਲਓ, ਹਨਾ।
ਆਹੋ। ਨਹੀਂ ਨਹੀਂ ਨਹੀਂ, ਇਹ ਓਰੀਜਨਲ, ਇਹ ਓਰੀਜਨਲ ਸਮਾਈਲ ਆ।
ਸੋ
ਨਹੀਂ ਨਹੀਂ ਨਹੀਂ, ਚਾਹੇ ਕੰਟੀਨਿਊ ਰੱਖੋ ਚਾਹੇ।
ਨਹੀਂ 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 ਨਹੀਂ, ਅਸੀਂ ਉਸ ਰਾਹ ਜਾਣਾ ਹੀ ਨਹੀਂ ਜਿਸ ਦੇ ਬਾਰੇ ਤੁਸੀਂ ਗੱਲ ਨਹੀਂ ਕਰਨਾ ਚਾਹੋਗੇ, ਹੈ ਨਾ। ਤੇ ਬਹੁਤ ਪਿਆਰੀ ਗੱਲ ਆ ਵੀ ਮੰਮੀ ਨੂੰ ਤੁਸੀਂ ਉਦਾਸ ਨਹੀਂ ਹੋਣ ਦਿੰਦੇ ਹੋ। ਸੋ ਹੋਰ ਆਪਣੇ ਪਰਿਵਾਰ ਬਾਰੇ ਥੋੜ੍ਹਾ ਜਿਹਾ ਹੋਰ ਦੱਸੋ।
ਪਰਿਵਾਰ ਵਿੱਚ ਇੱਦਾਂ ਅਸੀਂ ਜਿਵੇਂ ਨਾਨਕੇ ਰਹਿੰਦੇ ਹਾਂ ਨਾ, ਅਤੇ ਨਾਲ ਮਾਮਾ ਮਾਮੀ ਅਤੇ ਦੋ ਦੋ ਵੱਡੇ ਭਰਾ ਨੇ ਅਤੇ ਮੰਮਾ, ਮੈਂ, ਨਵੀ ਅਸੀਂ।
ਹੂੰ। ਤੇ ਦਾਦਕਿਆਂ ਦੇ ਨਾਲ ਕਿਉਂ ਨਹੀਂ ਰਹੇ ਫਿਰ ਤੁਸੀਂ?
ਦਾਦਕਿਆਂ ਨਾਲ ਇੱਦਾਂ ਨਹੀਂ ਰਹੇ, ਦਾਦਕੇ ਨਾ ਪਿੰਡ 'ਚ ਸੀਗੇ।
ਹੂੰ।
ਫਿਰ ਹੁਣ ਮਮ ਉੱਥੇ ਜਿਵੇਂ ਕੋਈ ਨਾ ਰੋ ਜਿਵੇਂ ਰੋਜ਼ਗਾਰ ਦਾ ਸਾਧਨ ਨਹੀਂ ਸੀਗਾ ਉੱਥੇ ਕੋਈ।
ਅੱਛਾ, ਰੋਜ਼ਗਾਰ ਦਾ ਸਾਧਨ ਨਹੀਂ ਸੀ।
ਸ਼ਹਿਰ ਦੇ ਵਿੱਚ ਤਾਂ ਬਹੁਤ ਸੋਹਣਾ ਸਾਧਨ ਹੁੰਦੇ ਕਿੰਨੇ ਹੀ, ਸ਼ਹਿਰ ਦੇ ਵਿੱਚ ਕੰਮ ਮਿਲ ਜਾਂਦਾ ਵਾ।
ਹੂੰ। ਹੂੰ।
ਅਤੇ ਕੁਛ ਮੰਮਾ ਪੜ੍ਹੇ ਹੋਏ ਸੀਗੇ ਨਾ ਤਾਂ ਕਰਕੇ, ਅਤੇ ਫਿਰ ਉੱਥੇ ਜਿਵੇਂ ਇੱਦਾਂ ਉੱਥੇ ਫਿਰ ਬੱਚੇ ਪਾਲਣੇ ਔਖੇ ਹੋ ਜਾਂਦੇ ਆ।
ਹੂੰ। ਹੂੰ। ਤੇ ਫਿਰ ਕਦੀ ਦਾਦਕਿਆਂ ਨਾਲ ਗੱਲਬਾਤ ਹੋਈ?
ਹਾਂ ਜਾਂਦੇ, ਹੁਣ ਵੀ ਜਾਂਦੇ ਹੁੰਦੇ ਹਾਂ।
ਜਾਂਦੇ ਆ?
ਹਾਂਜੀ ਹਾਂਜੀ ਹਾਂਜੀ।
ਦਾਦੀ ਦਾਦਾ ਕੌਣ ਆ?
ਦਾਦੀ ਦਾਦਾ ਹੈ ਨਹੀਂ ਗੇ।
ਅੱਛਾ, ਕੌਣ ਆ ਫਿਰ ਉੱਧਰ?
ਅਸੀਂ ਤਾਇਆ ਤਾਈ।
ਤੇ ਮਿਲਦਾ ਪਿਆਰ ਪੂਰਾ ਮਿਲਦਾ?
ਹਾਂਜੀ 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 ਹਾਂਜੀ।
ਤੇ ਉਹ ਦੇਖਦੇ ਵੀਡੀਓਜ਼?
ਹਾਂ ਦੇਖਦੇ ਆ।
ਉਹ ਕੀ ਕਹਿੰਦੇ ਹੁੰਦੇ?
ਉਹੀ ਕਹਿੰਦੇ ਹੁੰਦੇ ਆ, ਸੋਪਿਤ ਸੋਪਿਤ ਆ ਗਿਆ।
ਅ- ਅੱਛਾ, ਯਾਰੀ ਤੇ ਹੁਣ ਅ, ਮਤਲਬ ਹੁਣ ਇਹ ਨਾ ਕਹੀਓ ਲਾਈਨਾਂ ਹੈ ਨਹੀਂ ਗੀਆਂ, ਚਾਹੇ ਅ, ਤੁਸੀਂ ਕੋਈ ਰੀਲ ਪੋਸਟ ਕੀਤੀ ਹੋਵੇ ਜਿਹੜੀ ਤੁਹਾਡੇ ਬਿਲਕੁਲ ਕਲੋਜ਼ ਹੋਵੇ, ਉਹ ਉਹ ਜ਼ਰੂਰ ਸਾਨੂੰ ਹੁਣ ਸੁਣਾ ਦਿਓ।
ਦੋਸਤਾਂ ਲਈ ਲੈਣ ਇੱਦਾਂ ਵੀ ਇਹ ਰੱਬ ਕੋਲੋਂ ਦੋਸਤ ਮੰਗਿਆ ਸੀਗਾ, ਉਹਨੇ ਕਾਰਟੂਨ ਭੇਜਤਾ।
ਕਾਰਟੂਨ ਮਿਲੇ ਸੱਚੀ ਤੁਹਾਨੂੰ?
ਸੱਚੀ ਕਾਰਟੂਨ ਹੀ ਆ।
ਅ- ਅ, ਮਤਲਬ ਹੱਸ ਹਸਾਉਂਦੇ ਰਹਿੰਦੇ, ਰੋਣ ਨਹੀਂ ਦਿੰਦੇ।
ਆਹੋ।
ਚਲੋ ਵਧੀਆ ਗੱਲ ਹੈ। ਅੱਛਾ ਸੋਭਿਤ, ਅ, ਜਿੱਦਾਂ ਤੁਸੀਂ ਦੱਸਦੇ ਹੋ ਕਿ ਤੁਸੀਂ ਦੋ ਭਰਾ ਹੋ, ਤੁਹਾਡੇ ਅ, ਮਾਮੇ ਦੇ ਦੋ ਭਰਾ ਆ, ਹਨਾ, ਵੀ ਤੁਸੀਂ ਨਾਨਕੇ ਰਹਿੰਦੇ ਆ ਤੇ ਤੁਹਾਡੀ ਇੱਕੋ ਇੱਕ ਭੈਣ ਆ, ਤੁਸੀਂ ਤਾਂ ਬੜੇ ਉਹਨੂੰ ਚਾਵਾਂ ਨਾਲ ਰੱਖਦੇ ਹੋਣੇ ਆ।
ਹਾਂਜੀ ਹਾਂਜੀ। ਇੱਕ ਆਹੋ, ਚਾਵਾਂ ਨਾਲ ਵੀਰੇ, ਸ਼ਾਨ ਆ ਸਾਡੀ।
ਮਤਲਬ ਫਿਰ ਵੀ ਇੱਕ ਪੈਂਪਰ ਕਰਨਾ ਹੁੰਦਾ ਵੀ, ਮਤਲਬ ਕਹਿ ਲਓ ਵੀ ਉਹਨੂੰ ਲਾਡਾਂ ਨਾਲ ਰੱਖਣਾ, ਉਹਦੇ ਲਈ ਵੀ ਦੋ ਲਾਈਨਾਂ ਬੋਲ ਦਿਓ।
ਇੱਦਾਂ ਵੀ ਭੈਣ ਛੋਟੀ ਹੋਵੇ ਚਾਹੇ ਵੱਡੀ, ਭਰਾਵਾਂ ਦੀ ਸ਼ਾਨ ਹੁੰਦੀ ਆ।
ਤੇ ਉਹ ਸ਼ਾਨ ਆ ਤੁਹਾਡੇ ਘਰ ਦੀ, ਕਿਆ ਬਾਤ ਹੈ। ਸੋ ਅ, ਸੋਭਿਤ, ਅ, ਜਿਹੜੇ ਲੋਕ ਤੁਹਾਨੂੰ ਅ, ਬਹੁਤ ਘੱਟ ਤੁਸੀਂ ਕਹਿੰਦੇ ਕਿ ਕਰਦੇ ਨਹੀਂ ਹੋ ਨੈਗੇਟਿਵ ਕਮੈਂਟ, ਪਰ ਜੇ ਕਰਨ ਵੀ ਤਾਂ ਤੁਸੀਂ ਉਹਨੂੰ ਇਗਨੋਰ ਕਿੱਦਾਂ ਕਰਦੇ ਹੋ?
ਇਗਨੋਰ ਮੈਂ ਕਮੈਂਟ ਮੈਂ ਚਾਹੇ ਮੈਨੂੰ ਨਹੀਂ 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 ਮੈਨੂੰ ਚਾਹੇ ਪੋਜ਼ੀਟਿਵ ਕਮੈਂਟ ਆਵੇ ਚਾਹੇ ਨੈਗੇਟਿਵ, ਮੈਂ ਕਮੈਂਟ ਦੇਖਦਾ ਨਹੀਂ ਆਪਣੇ।
ਡਿਲੀਟ ਕਰਦੇ ਆ? ਹੂੰ। ਕਮੈਂਟ ਦੇਖਦੇ ਨਹੀਂ, ਕਿਉਂ?
ਪਤਾ ਨਹੀਂ ਕਿਉਂ ਆਪ ਹੀ ਬਸ ਮੈਨੂੰ ਇਹ ਹੁੰਦਾ ਮੈਂ ਨਵੀਂ ਰੀਲ ਕਿਹੜੀ ਬਣਾਈਏ।
ਕਮੈਂਟ ਵੱਲ ਧਿਆਨ ਨਹੀਂ ਜਾਂਦਾ ਤੁਹਾਡਾ।
ਨਹੀਂ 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 ਨਹੀਂ।
ਮਤਲਬ ਇਹ ਵਧੀਆ ਗੱਲ ਆ ਨਾ ਵੀ ਬ- ਬੰਦਾ ਨੈਗੇਟਿਵ ਕਰੇ, ਪੋਜ਼ੀਟਿਵ ਕਰੇ, ਦੇਖੋ ਹੀ ਨਾ। ਪਰ ਇੰਨੇ ਚਾਹਣ ਵਾਲੇ ਤੁਹਾਨੂੰ ਜੇ ਕਮੈਂਟ ਕਰਦੇ ਹੋਣ ਤੇ ਉਹਨਾਂ ਨੂੰ ਦੇਖਣਾ ਨਹੀਂ ਬੰਦਾ?
ਨਹੀਂ, ਸਟਾਰਟਿੰਗ 'ਚ ਜਦੋਂ ਵੀਡੀਓ ਪਾਈ ਹੋਵੇ ਸਟਾਰਟਿੰਗ ਵਿੱਚ ਜਿਵੇਂ ਮੈਨੂੰ ਪਤਾ ਚਾਰ ਪੰਜ ਕਮੈਂਟ ਆਏ ਨੇ, ਉਦੋਂ ਲਾਈਕ ਕਰ ਦਿਉ ਫਟਾਫਟ ਬਸ।
ਅੱਛਾ, ਤੇ ਮੈਸੇਜਸ ਕਿੰਨੇ ਆਉਂਦੇ ਆ ਸੋਭਿਤ ਨੂੰ?
ਮੈਸੇਜਸ ਆਈ ਜਾਂਦੇ।
ਇਗਨੋਰ ਕਰਦੇ ਕਿ ਦੇਖ ਲੈਂਦੇ ਆ?
ਨਹੀਂ ਨਹੀਂ, ਦੇਖਦਾ ਦੇਖਦਾ ਮੈਂ।
ਰਿਪਲਾਈ ਕਰਦੇ ਹੋ ਸਾਰਿਆਂ ਦਾ?
ਰਿਪਲਾਈ ਉਹਦਾ ਜਿਹਦਾ ਕਰਨ ਵਾਲਾ ਹੋਵੇ।
ਅੱਛਾ, ਪਿਆਰ ਨਾਲ।
ਨਹੀਂ ਤਾਂ ਨਹੀਂ ਤਾਂ ਹੈਲੋ ਤੇ ਕਿੰਨੇ ਮੈਸੇਜ ਆਉਂਦੇ ਹੁਣ, ਹੈਲੋ ਸਾਰਿਆਂ ਦੀ ਹੈਲੋ, ਹਾਂਜੀ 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 ਹਾਂਜੀ।
ਫਿਰ ਫਿਰ ਕਦੀ ਇੱਦਾਂ ਹੋਇਆ ਕਿ ਲਾਈਵ ਲੂਈਵ ਹੋਣਾ ਪਿਆ ਹੋਵੇ ਤੁਹਾਨੂੰ?
ਹਾਂਜੀ, ਲਾਈਵ ਹੁੰਦਾ ਹੁੰਦਾ ਮੈਂ।
ਲਾਈਵ ਹੁੰਦੇ ਆ ਤੇ ਲਾਈਵ ਹੋ ਕੇ ਫਿਰ ਸਾਰਿਆਂ ਨਾਲ ਗੱਲਾਂ ਕਰਦੇ ਉਦੋਂ?
ਹਾਂਜੀ, ਸਾਰਿਆਂ ਨਾਲ।
ਉਦੋਂ ਮਤਲਬ ਕਿ ਜੇ ਸੋਭਿਤ ਨਾਲ ਗੱਲ ਕਰਨੀ ਕਿਸੇ ਨੇ ਤਾਂ ਲਾਈਵ 'ਚ ਸੋਭਿਤ ਦੇ ਚਲੇ ਜਾਵੇ ਤੇ ਸੋਭਿਤ।
ਲਾਈਵ ਸੋ ਵੀ ਐਡ ਵੀ ਕਰੂਗਾ।
ਹਾਂ, ਅੱਛਾ, ਸੋ ਵੀ ਐ- ਮਤਲਬ ਜਿੱਦਾਂ ਠੀਕ ਆ, ਕਿਆ ਬਾਤ ਹੈ।
ਐ ਐਡ ਵੀ, ਹਾਂਜੀ, ਐਡ ਵੀ ਕਰਦਾ ਮੈਂ।
ਮਤਲਬ ਜੇ ਤੁਹਾਨੂੰ ਰਿਪਲਾਈਜ਼ ਨਹੀਂ ਮਿਲ ਰਹੇ, ਕਮੈਂਟ ਲਾਈਕ ਨਹੀਂ ਕਰ ਰਿਹਾ ਸੋਭਿਤ, ਤਾਂ ਸੋਭਿਤ ਤਾਂ ਜਦੋਂ ਲਾਈਵ ਚੱਲੇ ਸੋਭਿਤ ਦੇ ਨਾਲ ਤੁਸੀਂ ਐਡ ਹੋ ਸਕਦੇ ਆ, ਸੋਭਿਤ ਉਹ ਤੋਂ ਸਾਰੀਆਂ ਗੱਲਾਂ ਦਾ ਜਵਾਬ ਦਿੰਦਾ। ਸੋ ਤੁਹਾਡੇ ਚਾਹਣ ਵਾਲਿਆਂ ਲਈ ਲਾਸਟ ਤੇ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਦੀ ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਅਤੇ ਆਪਣੇ ਮਾਂ ਪਿਓ ਨੂੰ ਹਮੇਸ਼ਾ ਖੁਸ਼ ਕਰਨ ਲਈ ਜੋ ਤੁਹਾਡੇ ਕੋਲ ਹੋ ਸਕਦਾ ਉਹ ਕਰੀ ਚੱਲਿਓ। ਬਾਕੀ thank you.
Thank you so much, ਤੁਸੀਂ Bmsnews ਤੇ ਆਏ ਔਰ ਸਮਾਂ ਦਿੱਤਾ। ਤੇ ਇਹ ਨੇ ਸੋਬਿਤ ਸੋਬੀ, ਜਿਨ੍ਹਾਂ ਨੇ ਰੀਲਸ ਪਾ ਪਾ ਧਮਾਲਾਂ ਮਚਾਈਆਂ ਹੋਈਆਂ ਨੇ ਤੇ ਰੀਲਸ ਪਾ ਪਾ ਲੋਕਾਂ ਨੂੰ ਹਸਾਉਂਦੇ ਨੇ, ਕਿਉਂਕਿ ਇਹਨਾਂ ਦਾ ਫਨੀ ਕੰਟੈਂਟ ਹੁੰਦਾ ਤੇ ਯਾਰੀ ਦੋਸਤੀ ਤੇ ਜ਼ਿਆਦਾ ਫੋਕਸ ਰਹਿੰਦੇ ਨੇ।
ਆ ਦੇਖਿਆ, ਇਹ ਵੀ ਪੰਪ ਵਾ, ਯਾਰੀ ਦੋਸਤੀ ਦੇ ਫੋਕਸ ਇਹੀ ਚੀਜ਼ਾਂ।
ਸਹੀ ਆ, ਠੀਕ ਹੈ। ਮੈਂ ਪੰਪ ਨਹੀਂ ਸੀ ਵੈਸੇ, ਮੈਂ ਤੁਹਾਡਾ ਦੱਸ ਰਹੀ ਸੀਗੀ। ਚਲੋ, ਸੋ ਬਹੁਤ ਬਹੁਤ ਸ਼ੁਕਰੀਆ। ਤੇ ਇਹ ਨੇ ਸੋਬਿਤ ਸੋਬੀ, ਇਹ ਪੰਪ ਨਹੀਂ ਹੈ, ਇਹ ਸੱਚੀ ਰੀਲਾਂ ਪਾਉਂਦੇ ਨੇ ਔਰ ਆਪਣੀ ਯਾਰੀ ਦੋਸਤੀ ਤੇ ਪਾਉਂਦੇ ਨੇ ਤੇ ਯਾਰਾਂ ਤੇ ਜ਼ਿਆਦਾ ਫੋਕਸ ਰਹਿੰਦੇ ਨੇ ਔਰ ਘਰ ਦਾ ਪੂਰਾ ਧਿਆਨ ਰੱਖਦੇ ਨੇ। ਇਹਨਾਂ ਦੀ ਗੱਲਾਂ ਤੋਂ ਸਾਨੂੰ ਸਾਫ਼ ਪਤਾ ਲੱਗ ਗਿਆ। ਫਿਲਹਾਲ ਦੇ ਲਈ ਹੁਣ ਇੰਨਾ ਹੀ, ਹੁਣ ਇਜਾਜ਼ਤ ਲੈ ਲਈਏ।
ਇਜਾਜ਼ਤ ਮੈਮ।
ਧੰਨਵਾਦ।